ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Sub Inspector Shiv ਤੇ ਅੱਜ ਮੇਰੇ ਨਾਲ ਨੇ ਹੈੱਡ ਕਾਂਸਟੇਬਲ ਬਲਜੀਤ ਕੌਰ, ਜਿਨ੍ਹਾਂ ਦਾ ਸਿਲੈਕਸ਼ਨ Sub Inspector ਦੀ ਪੋਸਟ 'ਤੇ ਵੀ ਹੋਇਆ ਹੈ, ਜਿਹੜੀ ਹੁਣੇ ਰਿਕਰੂਟਮੈਂਟ ਆਈ ਸੀ Sub Inspector 288 ਦੇ ਵਿੱਚ। ਅਸੀਂ ਇਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੇ ਅੱਜ ਇਹਨਾਂ ਦੇ ਨਾਲ ਇਹਨਾਂ ਦੇ ਲਾਈਫ ਦੀ ਜਰਨੀ ਜਿਹੜੀ ਹੈਗੀ ਹੈ ਜਾਂ ਇਹਨਾਂ ਨੇ ਇਸ ਮੁਕਾਮ ਨੂੰ ਕਿਵੇਂ ਹਾਸਿਲ ਕੀਤਾ, ਉਹਨਾਂ ਦੇ ਬਾਰੇ ਗੱਲਾਂ ਬਾਤਾਂ ਕਰਾਂਗੇ। ਬਲਜੀਤ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ ਸਰ। ਮੈਂ ਦੋ ਲਾਈਨਾਂ ਤੋਂ ਸਟਾਰਟ ਕਰੂੰਗੀ। ਕਹਿੰਦਾ, ਸਭ ਸੁਧਰੇ ਜਿਹੇ ਹੀ ਲੱਗਣਗੇ, ਤੂੰ ਆਪਣੇ ਚੋਂ ਕਮੀਆਂ ਕੱਢ ਤੇ ਸਹੀ। ਸਭ ਸੁਧਰੇ ਜਿਹੇ ਹੀ ਲੱਗਣਗੇ, ਤੂੰ ਆਪਣੇ ਚੋਂ ਕਮੀਆਂ ਕੱਢ ਤੇ ਸਹੀ। ਭੁੱਖ ਵੀ ਤੇਰੀ ਝੱਟ ਮਿਟ ਜਾਣੀ, ਤੂੰ ਆਲੇ ਦੁਆਲੇ ਵੰਡ ਤੇ ਸਹੀ। ਮੰਜ਼ਿਲ ਵੀ ਮਿਲ ਜੂ ਤੇ ਵਾਹ ਵਾਹ ਵੀ ਹੋਣੀ, ਮੰਜ਼ਿਲ ਵੀ ਮਿਲ ਜੂ ਤੇ ਵਾਹ ਵਾਹ ਵੀ ਹੋਣੀ, ਤੂੰ ਜਵਾਨੀ 'ਚ ਪਸੀਨਾ ਕੱਢ ਤੇ ਸਹੀ, ਜਵਾਨੀ 'ਚ ਪਸੀਨਾ ਕੱਢ ਤੇ ਸਹੀ। ਇਹਨਾਂ ਲਾਈਨਾਂ ਦੇ ਨਾਲ ਮੈਂ ਸਾਰਿਆਂ ਦਾ ਔਰ ਸਪੈਸ਼ਲੀ ਸ਼ਿਵ ਸਰ ਦਾ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਔਰ ਤੁਹਾਡੇ ਸਾਹਮਣੇ ਰੂਬਰੂ ਕਰ ਰਹੇ ਨੇ, ਮੇਰੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਔਰ ਸ਼ਿਵ ਸਰ ਨੂੰ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਬਲਜੀਤ। ਤੇ ਜਿਹੜੀ ਬਲਜੀਤ ਨੇ ਗੱਲ ਕਹੀ ਕਿ ਕਮੀਆਂ ਵਾਲੀ, ਕਮੀਆਂ ਬਾਰੇ ਮੈਂ ਇੱਕ ਗੱਲ ਕਹਿਣਾ ਚਾਹਾਂਗਾ ਕਿ ਜੇ ਆਪਾਂ ਨੂੰ ਕਿਸੇ ਇੱਕ ਇਨਸਾਨ ਦੇ ਵਿੱਚ ਕੋਈ ਕਮੀ ਨਜ਼ਰ ਆਉਂਦੀ ਹੈ ਤਾਂ ਉਹਨਾਂ ਨੂੰ ਜ਼ਰੂਰ ਦੱਸਣਾ ਚਾਹੀਦਾ। ਪਰ ਜੇ ਆਪਾਂ ਨੂੰ ਹਰੇਕ ਇਨਸਾਨ ਦੇ ਵਿੱਚ ਕਮੀ ਨਜ਼ਰ ਆਉਂਦੀ ਹੈ, ਇਹਦਾ ਮਤਲਬ ਕਿ ਕਮੀ ਜਿਹੜੀ ਆ ਉਹ ਸਾਡੇ ਆਪ ਦੇ ਅੰਦਰ ਹੈ ਅਤੇ ਸਾਨੂੰ ਆਪਣੇ ਆਪ 'ਤੇ ਝਾਤੀ ਮਾਰ ਕੇ ਉਹਨਾਂ ਕਮੀਆਂ ਨੂੰ ਸੁਧਾਰਨਾ ਚਾਹੀਦਾ। ਦੂਜੀ ਗੱਲ ਕਿ ਪਸੀਨੇ ਦੀ ਗੱਲ ਕਹੀ ਜਵਾਨੀ 'ਚ, ਜਦੋਂ ਆਪਾਂ ਮਿਹਨਤ ਕਰਦੇ ਹਾਂ ਤਾਂ ਇੱਦਾਂ ਦੀ ਕੋਈ ਵੀ ਚੀਜ਼ ਨਹੀਂ ਹੁੰਦੀ ਕਿ ਜਿਹਨੂੰ ਆਪਾਂ ਅਚੀਵ ਨਾ ਕਰ ਸਕੀਏ। ਦਸ਼ਰਥ ਮਾਂਝੀ ਨੇ ਇਕੱਲੇ ਹਥੌੜੇ ਅਤੇ ਛੈਣੀ ਨਾਲ ਪਹਾੜ ਤੋੜਤਾ ਸੀ। ਅਤੇ ਬਲਜੀਤ, ਤੁਹਾਡੀ ਜਿਹੜੀ ਮੁੱਢਲੀ ਸਿੱਖਿਆ ਉਹ ਕਿੱਥੋਂ ਕਿੱਥੋਂ ਰਹੀ?
ਸਰ, ਮੇਰੀ ਮੁੱਢਲੀ ਸਿੱਖਿਆ ਜਿੱਦਾਂ ਕਿ ਬੇਸਿਕਲੀ ਮੈਂ ਮੋਗੇ ਤੋਂ ਹਾਂ, ਮੈਂ ਇੱਥੋਂ ਦੀ ਜੰਮਪਲ ਹਾਂ। ਮੇਰੇ ਫਾਦਰ ਸਾਹਿਬ, ਅਸੀਂ ਸਾਰੇ ਇੱਥੇ ਹੀ ਰਹਿੰਦੇ ਸੀ, ਪਰ ਫਾਦਰ ਸਾਹਿਬ ਦਾ ਕਾਰੋਬਾਰ ਯੂਪੀ ਸ਼ਿਫਟ ਹੋ ਗਿਆ ਸੀ, ਤਾਂ ਇਸ ਕਰਕੇ ਅਸੀਂ ਵੀ ਉੱਧਰ ਹੀ ਸ਼ਿਫਟ ਹੋ ਗਏ। ਤਾਂ ਮੇਰੀ ਮੁੱਢਲੀ ਸਿੱਖਿਆ ਜਿਹੜੀ ਹੈ, ਸਕੂਲਿੰਗ ਮੇਰੀ ਉੱਤਰਾਖੰਡ ਜਵਾਹਰ ਨਵੋਦਿਆ ਵਿਦਿਆਲਿਆ ਤੋਂ ਰਹੀ। ਉਸ ਤੋਂ ਬਾਅਦ ਮੈਂ ਗ੍ਰੈਜੂਏਸ਼ਨ ਕੰਪਲੀਟ ਕਰੀ, ਗ੍ਰੈਜੂਏਸ਼ਨ ਮੇਰੀ ਉੱਤਰ ਪ੍ਰਦੇਸ਼ ਤੋਂ ਰਹੀ। ਉਸ ਤੋਂ ਬਾਅਦ ਮੈਂ ਪੰਜਾਬ ਸ਼ਿਫਟ ਕਰ ਗਈ ਸੀ ਅਤੇ ਪੰਜਾਬ ਤੋਂ ਮੇਰੀ ਪੋਸਟ ਗ੍ਰੈਜੂਏਸ਼ਨ ਫਿਰੋਜ਼ਪੁਰ ਤੋਂ ਰਹੀ ਸਰ।
ਠੀਕ ਹੈ ਬਲਜੀਤ। ਬਲਜੀਤ, ਤੁਸੀਂ ਇੰਨੀ ਜਗ੍ਹਾਵਾਂ ਤੋਂ, ਵੱਖ ਵੱਖ ਜਗ੍ਹਾਵਾਂ ਤੋਂ ਸਟੱਡੀ ਕੀਤੀਆਂ ਅਤੇ ਤੁਹਾਡਾ ਸਟਰਗਲ ਵੀ ਬਹੁਤ ਜ਼ਿਆਦਾ ਰਿਹਾ ਹੋਵੇਗਾ, ਅਤੇ ਇਹ ਸਟਰਗਲ 'ਚ ਤੁਹਾਡਾ ਕਿਹਨੇ ਕਿਹਨੇ ਸਾਥ ਦਿੱਤਾ, ਫੈਮਿਲੀ ਨੇ ਕਿਵੇਂ ਸਪੋਰਟ ਕੀਤਾ ਅਤੇ ਤੁਸੀਂ ਸਟਰਗਲਿੰਗ ਪੀਰੀਅਡ ਦੇ ਦੌਰਾਨ ਤੁਸੀਂ ਕੀ ਕੀ ਕੀਤਾ?
ਹਾਂਜੀ ਸਰ, ਬਿਲਕੁਲ ਸਹੀ ਕਿਹਾ ਤੁਸੀਂ ਕਿ ਇਹ ਮੇਰਾ ਫੇਸ ਬਹੁਤ ਜ਼ਿਆਦਾ ਸਟਰਗਲਿੰਗ ਸੀਗਾ, ਕਿਉਂਕਿ ਇੱਕ ਤੋਂ ਘਰ ਤੋਂ ਦੂਰ ਰਹਿਣਾ ਬਹੁਤ ਔਖਾ ਹੁੰਦਾ, ਤਾਂ ਉਹ ਵੀ ਉੱਤਰ ਪ੍ਰਦੇਸ਼ ਤੋਂ ਪੰਜਾਬ ਆਉਣਾ, ਇੱਥੇ ਰਹਿਣਾ, ਉੱਤੋਂ ਘਰ ਦੇ ਹਾਲਾਤ ਵੀ ਕੁਛ ਇੱਦਾਂ ਦੇ ਸੀਗੇ ਕਿ ਮੈਂ ਮੈਨੇਜ ਨਹੀਂ ਕਰ ਪਾ ਰਹੀ ਸੀ।
ਜੀ।
ਮੇਰੇ ਲਈ ਮੈਨੇਜ ਕਰਨਾ ਬਹੁਤ ਔਖਾ ਸੀ।
ਔਰ ਇੱਕ ਵਾਰੀ ਮੈਂ ਫਿਰੋਜ਼ਪੁਰ ਦੇ ਵਿੱਚ, ਪੰਜਾਬ ਦੇ ਵਿੱਚ ਕਦਮ ਤਾਂ ਰੱਖ ਲਿਆ, ਪਰ ਉਸ ਤੋਂ ਬਾਅਦ ਜਿੱਦਾਂ ਕਿ ਆਪਾਂ ਜਾਣਦੇ ਹਾਂ, ਜਿੱਦਾਂ ਅੱਜ ਦੀ ਮਹਿੰਗਾਈ ਆ, ਫੀਸਾਂ ਨੇ, ਤਾਂ ਹਰ ਇੱਕ ਚੀਜ਼ ਦੇ ਲਈ ਬਹੁਤ ਜ਼ਿਆਦਾ ਔਖਾ ਹੋਇਆ ਮੈਨੂੰ, ਕਿਉਂਕਿ ਫਾਦਰ ਸਾਹਿਬ ਦੀ ਕੋਈ ਜੋਬ ਨਹੀਂ ਸੀ, ਮੰਮਾ ਵੀ ਹਾਊਸ ਵਾਈਫ।
ਜੀ।
ਤਾਂ ਇੱਕ ਕਿਉਂਕਿ ਅੱਜ ਦੇ ਟਾਈਮ 'ਤੇ ਹਰ ਇੱਕ ਚੀਜ਼ ਦੇ ਲਈ ਸਭ ਤੋਂ ਪਹਿਲਾਂ ਜ਼ਰੂਰੀ ਹੈ ਪੈਸਾ। ਤਾਂ ਆਪਾਂ ਕੁਛ ਵੀ ਖਾਣਾ ਹੈ, ਪੀਣਾ ਹੈ, ਪਾਉਣਾ ਹੈ, ਕਿਤੇ ਰਹਿਣਾ ਹੈ, ਪੜ੍ਹਨਾ ਹੈ, ਤਾਂ ਆਪਾਂ ਨੂੰ ਮਨੀ ਜਿਹੜੀ ਹੈ ਉਹ ਬੇਸਿਕ ਨੀਡ ਆਪਣੀ। ਤਾਂ ਉਹ ਮਨੀ ਦੀ ਮੈਨੂੰ ਘਾਟ ਬਹੁਤ ਰਹੀ। ਤਾਂ ਉਹਨਾਂ ਚੀਜ਼ਾਂ ਦੇ ਵਿੱਚੋਂ ਨਿਕਲਣਾ ਮੇਰੇ ਲਈ ਬਹੁਤ ਔਖਾ ਰਿਹਾ, ਪਰ ਮੈਂ ਉਸ ਚੀਜ਼ ਨੂੰ ਮੈਨੇਜ ਕਰਿਆ ਔਰ ਮੈਂ ਉਸ ਚੀਜ਼ ਨੂੰ ਇੱਦਾਂ ਮੈਨੇਜ ਕਰਿਆ ਕਿ ਮਤਲਬ ਮੇਰਾ ਇੱਦਾਂ ਦਾ ਟਾਈਮ ਵੀ ਮੇਰੇ 'ਤੇ ਆਇਆ ਕਿ ਮੈਂ ਜਿੱਥੇ ਰਹਿੰਦੀ ਸੀ PG ਦੇ ਵਿੱਚ, ਮੈਂ ਉਸੇ PG ਦੇ ਵਿੱਚ ਵੀ ਔਰ ਉਸ ਗਲੀ ਦੇ ਵਿੱਚ ਵੀ ਮੈਂ ਕਿਸੇ ਦੇ ਘਰ ਝਾੜੂ ਪੋਚੇ ਦਾ ਕੰਮ ਵੀ ਕਰਿਆ। ਮੈਂ ਕਿਸੇ ਦੇ ਘਰ ਟਵਿੰਸ ਬੇਬੀ ਹੋਏ ਸੀ, ਮੈਂ ਉਹਨਾਂ ਟਵਿੰਸ ਬੇਬੀ ਨੂੰ ਪਾਲਣ ਦਾ ਕੰਮ ਵੀ ਕਰਿਆ। ਤਾਂ ਮਤਲਬ ਇੱਦਾਂ ਹੁੰਦਾ ਸੀ ਕਿ ਪੈਰੈਂਟਸ ਦਾ ਫੋਨ ਆਉਂਦਾ ਸੀ, ਫਿਰ ਉਹ ਪੁੱਛਦੇ ਸੀ ਕਿ ਬੇਟਾ ਤੁਸੀਂ ਠੀਕ ਹੋ, ਰੋਟੀ ਖਾਈ ਆ? ਤਾਂ ਵਕਤ ਇੱਦਾਂ ਦਾ ਸੀ ਕਿ ਨਹੀਂ ਵੀ ਖਾਈ ਫਿਰ ਵੀ ਇੱਕ ਝੂਠ ਬੋਲਿਆ ਜਾਂਦਾ ਸੀ ਕਿ ਹਾਂਜੀ ਹਾਂਜੀ ਡੈਡੀ ਜੀ, ਹੁਣੇ ਹੀ ਖਾ ਕੇ ਹਟੀ ਹਾਂ, ਹਾਂਜੀ ਮੈਂ ਹੁਣੇ ਹੀ ਖਾਈ ਆ। ਤਾਂ ਫਾਦਰ ਸਾਹਿਬ ਵੀ ਪੁੱਛਦੇ ਸੀ ਕਿ ਪੈਸਿਆਂ ਦੀ ਲੋੜ ਆ, ਇੱਥੇ ਇੰਨੇ ਚਾਹੀਦੇ? ਨਹੀਂ ਨਹੀਂ ਡੈਡੀ ਜੀ, ਮੈਨੂੰ ਕੋਈ ਲੋੜ ਨਹੀਂ, ਮੈਂ ਠੀਕ ਹਾਂ। ਹਾਂਜੀ ਹਾਂਜੀ, ਕਿਰਾਇਆ ਦੇ ਦਿੱਤਾ ਜੀ। ਮੈਂ ਟਿਊਸ਼ਨ ਪੜ੍ਹਾਉਂਦੀ ਹਾਂ, ਮੈਂ ਟਿਊਸ਼ਨ ਵੀ ਪੜ੍ਹਾਇਆ, ਇੱਦਾਂ ਨਹੀਂ ਕਿ ਮੈਂ ਟਿਊਸ਼ਨ ਨਹੀਂ ਪੜ੍ਹਾਇਆ, ਪਰ ਜਦੋਂ ਕੰਮ ਵੀ ਕਰਦੀ ਸੀ ਤਾਂ ਉਦੋਂ ਵੀ ਇਹੀ ਝੂਠ ਬੋਲਦੀ ਸੀ ਕਿ ਮੈਂ ਟਿਊਸ਼ਨ ਪੜ੍ਹਾ ਰਹੀ ਹਾਂ। ਹਾਲਾਂਕਿ ਉਸ ਟਾਈਮ 'ਤੇ ਮੈਂ ਵਿੱਚੋਂ ਇੱਦਾਂ ਦਾ ਫੇਸ ਸੀ ਜਦੋਂ ਮੈਂ ਟਿਊਸ਼ਨ ਨਹੀਂ ਪੜ੍ਹਾ ਰਹੀ ਸੀ। ਤਾਂ ਮੈਂ ਇੱਦਾਂ ਹੀ ਆਪਾਂ ਕਿਸੇ ਦੇ ਵੀ ਘਰ ਕੰਮ ਕਰਨ 'ਚ ਕੋਈ ਸ਼ਰਮ ਨਹੀਂ ਕਰੀ, ਕਿਉਂਕਿ ਕੰਮ ਬੰਦੇ ਦਾ ਕਰਮ ਆ। ਅਗਰ ਤੁਹਾਡੇ ਸਟਰਗਲਿੰਗ ਪੁਆਇੰਟ ਦੇ ਵਿੱਚ ਤੁਹਾਨੂੰ ਕਿਤੇ ਵੀ ਕੰਮ ਕਰਨਾ ਪੈ ਰਿਹਾ ਇਮਾਨਦਾਰੀ ਦਾ, ਤਾਂ ਤੁਹਾਨੂੰ ਕਰਨਾ ਚਾਹੀਦਾ, ਉਹਦੇ ਵਿੱਚ ਕੋਈ ਸ਼ਰਮ ਨਹੀਂ ਹੋਣੀ ਚਾਹੀਦੀ। ਤਾਂ ਇਹ ਮੇਰਾ ਫੇਸ ਤੁਹਾਡੇ ਕਹਿਣ ਵਾਂਗੂ ਕਿ ਬਹੁਤ ਔਖਾ ਰਿਹਾ, ਪਰ ਵਾਹਿਗੁਰੂ ਜੀ ਨੇ ਹਿੰਮਤ ਦਿੱਤੀ ਔਰ ਮਿਹਨਤ ਦੇ ਨਾਲ ਮੈਂ ਇਸ ਆਪਣੇ ਫੇਸ ਨੂੰ ਹੰਢਾਇਆ।
ਬਲਜੀਤ, ਸਾਨੂੰ ਬਹੁਤ ਮਾਣ ਹੈ ਤੁਹਾਡੇ 'ਤੇ ਕਿ ਤੁਸੀਂ ਇੰਨਾ ਸਟਰਗਲ ਕਰਕੇ ਆਏ ਅਤੇ ਇਕੱਲੇ ਤੁਹਾਡੇ ਨਹੀਂ ਅਤੇ ਨਹੀਂ, ਤੁਸੀਂ ਪੰਜਾਬ ਦੀ ਧੀ ਹੋ ਅਤੇ ਸਾਨੂੰ ਪੰਜਾਬ ਦੀ ਧੀਆਂ 'ਤੇ ਮਾਣ ਹੈ ਕਿ ਜਿਹੜੀਆਂ ਆਪਦੇ ਸੁਪਨੇ ਨੂੰ ਸਾਕਾਰ ਕਰਨ ਲਈ ਅੱਗੇ ਆਉਣ ਲਈ ਇਸ ਤਰ੍ਹਾਂ ਜਿੰਨੇ ਵੀ ਆਪਦੀ ਲਾਈਫ 'ਚ ਓਬਸਟੈਕਲ ਆਉਂਦੇ ਨੇ, ਉਹਨਾਂ ਨੂੰ ਕਲੀਅਰ ਕਰਕੇ ਅਤੇ ਆਪਦੇ ਮੁਕਾਮ ਨੂੰ ਹਾਸਿਲ ਕਰਦੀਆਂ ਨੇ ਅਤੇ ਤੁਸੀਂ ਇੱਕ ਜਿਹੜੇ ਹੈ ਮੋਟੀਵੇਸ਼ਨ ਰਹੋਗੇ ਪੰਜਾਬ ਦੀਆਂ ਕੁੜੀਆਂ ਦੇ ਲਈ। ਅਤੇ ਬਲਜੀਤ, ਜਦੋਂ ਤੁਸੀਂ ਆਪਦੀ ਤਿਆਰੀ ਸਟਾਰਟ ਕੀਤੀ ਤਾਂ ਤੁਹਾਡੇ ਦਿਮਾਗ 'ਚ ਇਕੱਲੇ ਪੰਜਾਬ ਦੇ ਹੀ ਕਿਵੇਂ ਖਿਆਲ ਆਏ ਕਿ ਮੈਂ ਪੰਜਾਬ ਦੇ ਵਿੱਚ ਹੀ ਪ੍ਰਿਪੇਅਰ ਕਰਨਾ? ਜਿਵੇਂ ਕਿ ਤੁਸੀਂ ਦੱਸਿਆ ਸਾਨੂੰ ਕਿ ਜਿਹੜੇ ਤੁਸੀਂ ਮੁੱਢਲੀ ਸਿੱਖਿਆ ਜਿਹੜੀ ਹਾਸਿਲ ਕੀਤੀ, ਉਹ ਵੱਖ ਵੱਖ ਸਟੇਟਸ ਤੋਂ ਹਾਸਿਲ ਕੀਤੀ, ਅਤੇ ਤੁਸੀਂ ਉਹਨਾਂ ਸਟੇਟਸ ਬਾਰੇ ਕਿਉਂ ਨਹੀਂ ਸੋਚਿਆ ਜਾਂ ਸੈਂਟਰ ਗੌਰਮੈਂਟ ਬਾਰੇ ਕਿਉਂ ਨਹੀਂ ਸੋਚਿਆ ਕਿ ਮੈਂ ਉਹ ਐਗਜ਼ਾਮ ਕਲੀਅਰ ਕਰਕੇ ਅਤੇ ਸੈਂਟਰ ਗੌਰਮੈਂਟ ਜਾਂ ਕਿਤੇ ਹੋਰ ਪੋਸਟ ਲਵਾਂ?
ਹਾਂਜੀ, ਸਰ, ਇਹਦੇ ਵਿੱਚ ਮੈਂ ਕਹਿਣਾ ਚਾਹੂੰਗੀ ਕਿ ਐਕਚੁਅਲੀ ਮੇਰੇ ਫਾਦਰ ਸਾਹਿਬ ਜਿਹੜੇ ਨੇ ਉਹ ਪੰਜਾਬ ਦੇ, ਅਸੀਂ ਸਾਰੇ ਹੀ ਹਾਲਾਂਕਿ ਪੰਜਾਬ ਦੇ ਜੰਮਪਲ ਹਾਂ, ਪਰ ਮੇਰੇ ਫਾਦਰ ਸਾਹਿਬ ਜਿਹੜੇ ਨੇ ਉਹ ਪੰਜਾਬੀਆਂ ਨੂੰ, ਪੰਜਾਬ ਦੀ ਸੱਭਿਅਤਾ ਨੂੰ, ਪੰਜਾਬ ਨੂੰ, ਪੰਜਾਬ ਦੀ ਰਹਿਣੀ ਬਹਿਣੀ ਨੂੰ, ਖਾਣ ਪੀਣ ਨੂੰ ਬਹੁਤ ਪਸੰਦ ਕਰਦੇ ਨੇ। ਅਤੇ ਉਹ ਸ਼ੁਰੂ ਤੋਂ ਹੀ, ਜਿੱਦਾਂ ਮੇਰੇ ਫਾਦਰ ਸਾਹਿਬ ਗ੍ਰੰਥੀ ਰਹੇ ਨੇ, ਤਾਂ ਉਹ ਸ਼ੁਰੂ ਤੋਂ ਹੀ ਇਹ ਚਾਹੁੰਦੇ ਸੀ ਕਿ ਮੇਰੇ ਬੱਚੇ ਪੰਜਾਬ ਦੀ ਸੱਭਿਅਤਾ ਦੇ ਨਾਲ, ਪੰਜਾਬੀਆਂ ਦੇ ਨਾਲ ਅਤੇ ਪੰਜਾਬ ਦੇ ਖਾਣ ਪੀਣ, ਰਹਿਣ ਸਹਿਣ ਦੇ ਨਾਲ ਜੁੜੇ ਰਹਿਣ।
ਜੀ
ਤਾਂ ਉਹਨਾਂ ਨੇ ਸਾਨੂੰ ਸਿੱਖਿਆ ਹੀ ਸ਼ੁਰੂ ਤੋਂ ਇੱਦਾਂ ਦਿੱਤੀ ਕਿ ਸਾਡਾ ਰੁੱਖ ਹੀ ਜਿਹੜਾ ਸੀ ਉਹ ਪੰਜਾਬ ਵੱਲ ਸੀ। ਅਸੀਂ ਰਹਿੰਦੇ ਜ਼ਰੂਰ ਬਾਹਰ ਰਹੇ ਹਾਂ, ਉੱਤਰਾਖੰਡ ਰਹੇ ਹਾਂ, ਉੱਤਰ ਪ੍ਰਦੇਸ਼ ਦੇ ਵਿੱਚ ਰਹੇ ਹਾਂ, ਪਰ ਸਾਡਾ ਜੋ ਇੱਕ ਕਹਿੰਦੇ ਪੰਜਾਬੀਆਂ ਦਾ ਦਿਲ ਹੈ, ਉਹ ਦਿਲ ਸਾਡਾ ਪੰਜਾਬ 'ਚ ਹੀ ਵੱਸਦਾ ਸੀ। ਤਾਂ ਇਸ ਕਰਕੇ ਜਿੱਦਾਂ ਆਪਾਂ ਜਾਣਦੇ ਹਾਂ ਕਿ ਅੱਜ ਦੀ ਆਪਣੀ ਯੂਥ ਜ਼ਿਆਦਾ ਫੋਰਨ ਨੂੰ ਜਾ ਰਹੀ ਆ, ਤਾਂ ਫੋਰਨ 'ਚ ਕੀ ਹੋ ਰਿਹਾ ਕਿ ਆਪਣੇ ਜਿਹੜਾ ਆਪਣੀ ਸੱਭਿਅਤਾ, ਆਪਣੀ ਰਹਿਣੀ ਬਹਿਣੀ, ਖਾਣ ਪੀਣ, ਉੱਧਰ ਜਾ ਕੇ ਬੱਚਿਆਂ 'ਚ ਬਹੁਤ ਚੇਂਜ ਹੋ ਗਿਆ।
ਜੀ,
ਹੁਣ ਉਹ ਚੀਜ਼ ਨਹੀਂ ਰਹੀ, ਉਹ ਸੱਭਿਅਤਾ ਵੀ ਨਹੀਂ ਰਹੀ, ਤਾਂ ਆਪਾਂ ਵੈਸਟਰਨ ਕਲਚਰ ਦੇ ਵਿੱਚ ਆ ਗਏ ਹਾਂ ਸਾਰੇ।
ਬਿਲਕੁਲ
ਤਾਂ ਮੇਰੇ ਫਾਦਰ ਸਾਹਿਬ ਨੂੰ ਕਿਤੇ ਨਾ ਕਿਤੇ ਇਹ ਚੀਜ਼ ਪਿੰਚ ਕਰਦੀ ਆ ਅਤੇ ਮੈਨੂੰ ਵੀ ਕਰਦੀ ਆ। ਇਸ ਕਰਕੇ ਮੇਰਾ ਰੁੱਖ ਸ਼ੁਰੂ ਤੋਂ ਹੀ ਸੀ ਕਿ ਮੈਂ ਪੰਜਾਬ ਦੇ ਵਿੱਚ ਰਹਿਣਾ ਅਤੇ ਪੰਜਾਬ ਦੀ ਸੱਭਿਅਤਾ ਦੇ ਨਾਲ ਜੁੜੇ ਰਹਿਣਾ। ਇਸ ਕਰਕੇ ਔਰ ਉਹ ਇੱਕ ਹੀ ਚੀਜ਼ ਨਾਲ ਹੋ ਸਕਦਾ ਸੀ ਕਿ ਅਗਰ ਮੈਂ ਪੰਜਾਬ ਦੇ ਵਿੱਚ ਜੋਬ ਲਵਾਂ ਤਾਂ ਫਿਰ ਮੈਂ ਪੰਜਾਬ 'ਚ ਹੀ ਰਹੂੰਗੀ। ਇਨ ਫਿਊਚਰ ਮੈਰਿਜ ਹੁੰਦੀ ਹੈ ਤਾਂ ਉਹ ਵੀ ਪੰਜਾਬ ਦੇ ਵਿੱਚ ਹੀ ਹੋਊਗੀ, ਤਾਂ ਮੈਂ ਪੰਜਾਬ ਦੇ ਨਾਲ ਜੁੜੀ ਰਹੂੰਗੀ ਔਰ ਮੇਰੇ ਫਾਦਰ ਸਾਹਿਬ ਵੀ ਜੁੜੇ ਰਹਿਣਗੇ। ਇਸ ਕਰਕੇ ਮੈਂ ਪੰਜਾਬ ਨੂੰ ਔਰ ਪੰਜਾਬ ਦੀ ਗੌਰਮੈਂਟ ਜੋਬ ਨੂੰ ਚੂਜ਼ ਕਰਿਆ।
ਜੀ, ਇਹ ਬਹੁਤ ਚੰਗੀ ਗੱਲ ਹੈ ਅਤੇ ਜ਼ਰੂਰੀ ਵੀ ਹੈ ਕਿ ਪੰਜਾਬ ਨੂੰ ਪੰਜਾਬੀਆਂ ਦੀ ਜ਼ਰੂਰਤ ਹੈ। ਆਪਾਂ ਦੇਖਦੇ ਹਾਂ ਕਿ ਲਗਭਗ ਪੰਜਾਬ ਦੇ ਯੂਥ ਜਿਹੜੇ ਆ ਬਾਹਰ ਨੂੰ ਜਾ ਰਹੇ ਨੇ, ਅਤੇ ਮੈਂ ਇੱਕ ਇੱਦਾਂ ਦਾ ਐਗਜ਼ਾਮਪਲ ਦੇਖਿਆ ਸੀ, ਉਹ ਵੀ ਸਾਡੀ ਪੰਜਾਬ ਦੀ ਧੀ ਦੁਆਰਾ ਹੀ ਜਿਹੜਾ ਹੈ ਸੈੱਟ ਕੀਤਾ ਗਿਆ। ਅਤੇ Sub Inspector 560 ਦੀ ਭਰਤੀ ਦੇ ਵਿੱਚ ਇੱਕ ਮੈਡਮ ਨੇ ਜਿਨ੍ਹਾਂ ਨੇ ਕੈਨੇਡਾ ਤੋਂ ਆ ਕੇ ਇੱਥੇ ਐਗਜ਼ਾਮ ਕਲੀਅਰ ਕੀਤਾ ਅਤੇ ਉਹ ਅੱਜ ਪੰਜਾਬ ਪੁਲਿਸ ਦੇ ਵਿੱਚ Sub Inspector ਨੇ, ਅਤੇ ਉਹਨਾਂ ਨੇ ਵੀ ਪੰਜਾਬ ਨੂੰ ਚੂਜ਼ ਕੀਤਾ। ਅਤੇ ਸਾਨੂੰ ਆਪਦੀ ਮਾਤਰ ਭੂਮੀ 'ਤੇ ਮਾਣ ਹੁੰਦਾ ਅਤੇ ਸਾਨੂੰ ਆਪਦੇ ਪੰਜਾਬ ਦੇ ਵਿੱਚ ਰਹਿਣ ਲਈ ਜਾਂ ਆਪਦੇ ਪੰਜਾਬ ਨੂੰ ਹੀ ਬਿਲਕੁਲ ਬਲਜੀਤ, ਤੁਸੀਂ ਇਹ ਸਹੀ ਕਿਹਾ ਅਤੇ ਪੰਜਾਬ ਨੂੰ ਪੰਜਾਬੀਆਂ ਦੀ ਜ਼ਰੂਰਤ ਹੈ ਅਤੇ ਪੰਜਾਬ ਦੀ ਧੀਆਂ ਦੀ ਵੀ ਪੰਜਾਬ ਨੂੰ ਜ਼ਰੂਰਤ ਹੈ। ਅਤੇ ਅਜਿਹਾ ਇੱਕ ਐਗਜ਼ਾਮਪਲ ਮੈਂ ਮੇਰੇ ਨਾਲ ਇੱਕ Sub Inspector madam ਨੇ ਉਹਨਾਂ ਦਾ ਦੇਖਿਆ ਕਿ ਉਹ ਕੈਨੇਡਾ ਗਏ ਹੋਏ ਸੀ, ਫਿਰ ਵੀ ਉਹਨਾਂ ਨੇ ਪੰਜਾਬ ਪੁਲਿਸ Sub Inspector ਦਾ ਫੋਰਮ ਫਿਲ ਕੀਤਾ ਅਤੇ ਉਹਨਾਂ ਨੇ ਐਗਜ਼ਾਮ ਕਲੀਅਰ ਕੀਤਾ ਅਤੇ ਅੱਜ ਉਹ ਪੰਜਾਬ ਪੁਲਿਸ ਦੇ ਵਿੱਚ ਐਜ਼ ਅ Sub Inspector ਬਤੌਰ ਕੰਮ ਕਰ ਰਹੇ ਨੇ। ਅਤੇ ਇਹ ਬੜੇ ਅੱਛੇ ਐਗਜ਼ਾਮਪਲ ਨੇ ਕਿ ਸਾਨੂੰ ਜਿਹੜਾ ਹੈ ਸਾਡੀ ਆਪਦੀ ਮਾਂ ਬੋਲੀ ਦੀ ਜਿਹੜੀ ਹੈ ਸੇਵਾ ਕਰਨੀ ਚਾਹੀਦੀ ਹੈ। ਅਤੇ ਬਲਜੀਤ, ਪੰਜਾਬ ਦੀ ਜਦੋਂ ਤੁਸੀਂ ਪੰਜਾਬ ਗੌਰਮੈਂਟ ਐਗਜ਼ਾਮ ਦੀ ਜਦੋਂ ਤੁਸੀਂ ਤਿਆਰੀ ਸਟਾਰਟ ਕੀਤੀ ਤਾਂ ਤੁਸੀਂ ਕਿਹੜੇ ਕਿਹੜੇ ਐਗਜ਼ਾਮ ਦੇਣਾ ਸਟਾਰਟ ਕੀਤੇ, ਕਿਹੜੇ ਕਿਹੜੇ ਤੁਹਾਡੇ ਕਲੀਅਰ ਹੋਏ?
ਸਰ, ਸਭ ਤੋਂ ਪਹਿਲਾਂ ਤਾਂ ਮੈਂ ਜਦੋਂ ਤਿਆਰੀ ਸਟਾਰਟ ਕਰੀ ਸੀ ਤਾਂ ਮੇਰੀ ਤਿਆਰੀ ਜਿਹੜੀ ਆ 2019 ਦੇ ਵਿੱਚ, 20 ਦੇ ਵਿੱਚ, ਇਸ ਪੀਰੀਅਡ ਦੇ ਵਿੱਚ ਸਟਾਰਟ ਹੋਈ, ਸਪੈਸ਼ਲੀ ਲੋਕਡਾਊਨ ਦੇ ਵਿੱਚ। ਲੋਕਡਾਊਨ ਤੋਂ ਪਹਿਲਾਂ ਮੇਰੀ ਪੋਸਟ ਗ੍ਰੈਜੂਏਸ਼ਨ ਚੱਲ ਰਹੀ ਸੀ, ਤਾਂ ਜਿਹਦੇ ਕਰਕੇ ਮੈਨੂੰ ਟਾਈਮ ਨਹੀਂ ਮਿਲ ਪਾਉਂਦਾ ਸੀ। ਫਿਰ ਜਿੱਦਾਂ ਹੀ ਮੇਰੀ ਪੋਸਟ ਗ੍ਰੈਜੂਏਸ਼ਨ ਕੰਪਲੀਟ ਹੋਈ, ਇੱਧਰੋਂ ਲੋਕਡਾਊਨ ਵੀ ਲੱਗ ਗਿਆ, ਤਾਂ ਫਿਰ ਉਹ ਇੱਕ ਕਹਿੰਦੇ ਕਈਆਂ ਦੇ ਲਈ ਉਹ ਵਰਦਾਨ ਵੀ ਸਾਬਿਤ ਹੋਇਆ ਉਹ ਟਾਈਮ ਪੀਰੀਅਡ, ਕਿਉਂਕਿ ਆਪਾਂ ਘਰਾਂ ਦੇ ਵਿੱਚ ਬੈਠੇ ਰਹਿ ਗਏ।
ਬਿਲਕੁਲ। ਹਾਂਜੀ, ਬਿਲਕੁਲ।
ਤਾਂ ਮੇਰੇ ਕੋਲ ਫਿਰ ਫੋਨ ਹੁੰਦਾ ਸੀ, ਤਾਂ ਮੈਂ ਫੋਨ ਦਾ ਸਹਾਰਾ ਲੈ ਕੇ ਔਰ ਮੈਂ ਆਪਣੀ ਤਿਆਰੀ ਸਟਾਰਟ ਕਰੀ ਸੀ। ਤਾਂ ਦੇਖੋ, ਕੋਈ ਵੀ ਆਪਾਂ ਤਿਆਰੀ ਸਟਾਰਟ ਕਰਦੇ ਹਾਂ, ਸਭ ਤੋਂ ਪਹਿਲਾਂ ਆਪਾਂ ਨੂੰ ਗਾਈਡੈਂਸ ਦੀ ਲੋੜ ਹੁੰਦੀ ਆ। ਤਾਂ ਪਹਿਲਾਂ ਮੈਂ ਗਾਈਡੈਂਸ ਲਈ ਕਿਸੇ ਅੱਛੇ ਟੀਚਰ ਨੂੰ ਮਿਲ ਕੇ ਕਿ ਮੈਨੂੰ ਕੀ ਪੜ੍ਹਨਾ ਚਾਹੀਦਾ ਔਰ ਕਿੱਦਾਂ ਪੜ੍ਹਨਾ ਚਾਹੀਦਾ, ਤਾਂ ਉਹਨਾਂ ਤੋਂ ਗਾਈਡੈਂਸ ਲੈਣ ਤੋਂ ਬਾਅਦ ਮੈਂ ਆਪਣੀ ਤਿਆਰੀ ਸਟਾਰਟ ਕਰੀ। ਤਾਂ ਸਭ ਤੋਂ ਪਹਿਲਾਂ ਮੇਰਾ ਜਿਹੜਾ ਪੰਜਾਬ ਦੇ ਵਿੱਚ ਆਪਾਂ PSSSB ਦੇ ਪੇਪਰਾਂ ਤੋਂ ਮੈਂ ਸਟਾਰਟਿੰਗ ਕਰੀ ਸੀ ਅਤੇ ਉਸ ਦੇ ਨਾਲ ਨਾਲ ਮੈਂ ਸੈਂਟਰ ਗੌਰਮੈਂਟ ਦੇ SSC, SSC CGL, CHSL, ਜਿੱਦਾਂ ਕਿ SSC CGL ਮੇਰਾ ਦੋ ਵਾਰੀ ਕਲੀਅਰ ਸੀ, CHSL ਵੀ ਮੇਰਾ ਦੋ ਵਾਰੀ ਕਲੀਅਰ ਸੀ। ਪੁਆਇੰਟਾਂ ਤੋਂ ਮੇਰੀ ਸਿਲੈਕਸ਼ਨ ਜਿਹੜੀ ਆ ਉਹ ਕਿਤੇ ਨਾ ਕਿਤੇ ਰੁਕ ਜਾਂਦੀ ਸੀ। ਚਲੋ ਉਹ ਵੀ ਇੱਕ ਟਾਈਮ ਪੀਰੀਅਡ ਹੁੰਦਾ ਸਟਰਗਲ, ਜਦੋਂ ਤੁਹਾਨੂੰ ਚੀਜ਼ ਪਤਾ ਲੱਗਦੀ ਆ ਕਿ ਤੁਸੀਂ ਕਿੱਥੋਂ ਤੱਕ ਪਹੁੰਚ ਗਏ ਔਰ ਕਿੱਥੋਂ ਪਹੁੰਚ ਕੇ ਤੁਸੀਂ ਵਾਪਿਸ ਮੁੜੇ ਹੋ, ਤਾਂ ਬਸ ਥੋੜ੍ਹਾ ਜਿਹਾ ਹੋਰ, ਤਾਂ ਆਪਣੇ 'ਚ ਉਹ ਚੀਜ਼ ਕਿਤੇ ਨਾ ਕਿਤੇ ਸਬਰ ਵੀ ਲੈ ਕੇ ਆਉਂਦੀ ਆ। ਉਸ ਤੋਂ ਬਾਅਦ PSSSB ਦੇ ਐਗਜ਼ਾਮਸ ਦਿੱਤੇ, ਇੱਕ ਦੋ ਐਗਜ਼ਾਮਸ ਕਲਰਕ ਦੇ ਦਿੱਤੇ, ਮੇਰੇ ਉਹ ਨਹੀਂ ਕਲੀਅਰ ਹੋ ਪਾਏ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ PSSSB ਦੇ ਪਟਵਾਰੀ ਦੀ। ਸਭ ਤੋਂ ਪਹਿਲਾਂ ਮੇਰਾ ਪਟਵਾਰੀ ਦਾ ਪੇਪਰ ਕਲੀਅਰ ਹੋਇਆ ਸੀ। ਪਟਵਾਰੀ ਦਾ ਪੇਪਰ ਕਲੀਅਰ ਹੋਣ ਤੋਂ ਬਾਅਦ ਜਿਹੜਾ ਮੇਨ ਸੀ ਉਹਦੇ ਵਿੱਚ ਮੈਂ ਪੁਆਇੰਟਸ ਤੋਂ ਰਹੀ ਸੀ। ਤਾਂ ਉਸ ਤੋਂ ਬਾਅਦ ਫਿਰ ਆਪਾਂ ਹੋਰ ਅੱਗੇ ਪੇਪਰ ਦਿੰਦੇ ਗਏ। ਫਿਰ ਮੇਰਾ ਦਿੱਲੀ ਪੁਲਿਸ Sub Inspector ਦੇ ਵਿੱਚ ਹੋਇਆ ਸੀ, ਉਹ ਮੇਰਾ ਸਾਰਾ ਕੁਛ ਕਲੀਅਰ ਸੀ, ਮੈਡੀਕਲ ਵੀ ਕਲੀਅਰ ਸੀ। ਪਰ ਉਸ ਤੋਂ ਬਾਅਦ ਇੱਧਰ ਪੰਜਾਬ ਦੇ ਵਿੱਚ ਹੋ ਗਿਆ, ਤਾਂ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਮੈਂ ਪੰਜਾਬ ਦੇ ਵਿੱਚ ਹੀ ਰਹਿਣਾ ਚਾਹੁੰਦੀ ਸੀ, ਤਾਂ ਮੈਂ ਦਿੱਲੀ ਪੁਲਿਸ ਨੂੰ ਸਕਿੱਪ ਕਰਕੇ ਮੈਂ ਇੱਧਰ ਆਉਣਾ ਜ਼ਿਆਦਾ ਪਸੰਦ ਕਰਿਆ ਪੰਜਾਬ ਦੇ ਵਿੱਚ। ਤਾਂ ਇੱਧਰ ਇਹ ਹੈੱਡ ਕਾਂਸਟੇਬਲ ਦੇ ਵਿੱਚ ਮੇਰਾ ਹੋ ਗਿਆ ਅਤੇ ਹੁਣ ਮੇਰਾ Sub Inspector 'ਚ ਵੀ ਸਿਲੈਕਸ਼ਨ ਹੋ ਚੁੱਕੀ ਆ, ਜਿੱਦਾਂ ਕਿ ਆਪ ਜੀ ਨੂੰ ਦੱਸਿਆ ਸੀ। ਤਾਂ ਹੁਣ ਉਹਦੇ ਵਿੱਚ ਵੀ ਅੱਗੇ ਸਾਡੇ ਜੁਆਇਨਿੰਗ ਲੈਟਰਸ ਸਾਨੂੰ ਪ੍ਰਾਪਤ ਹੋ ਜਾਣੇ ਆ, ਤਾਂ ਜਲਦ ਹੀ ਵਾਹਿਗੁਰੂ ਜੀ ਕਰਨਗੇ ਅਸੀਂ ਉਸ ਮੁਕਾਮ 'ਤੇ ਪਹੁੰਚਾਂਗੇ। ਤਾਂ ਇਸ ਤਰੀਕੇ ਦੇ ਨਾਲ ਬਹੁਤ ਸਾਰੇ ਪੇਪਰ, ਫਿਰ ਮੇਰਾ ਚੰਡੀਗੜ੍ਹ ਪੁਲਿਸ ਦਾ ਪੇਪਰ ਵੀ ਕਲੀਅਰ ਹੋਇਆ ਅਤੇ ਉਸ ਤੋਂ ਬਾਅਦ ਦਿੱਲੀ ਪੁਲਿਸ ਦੇ ਵਿੱਚ Sub Inspector ਦੀ ਪੋਸਟ ਤੋਂ ਇਲਾਵਾ ਹੈੱਡ ਕਾਂਸਟੇਬਲ ਦੀ ਪੋਸਟ ਵੀ ਕਲੀਅਰ ਸੀ, ਉਹ ਵੀ ਐਗਜ਼ਾਮ ਮੇਰਾ ਹੋ ਗਿਆ ਸੀ। ਤਾਂ ਇੱਦਾਂ ਕਹਿੰਦੇ ਕਿ ਇੱਕ ਟਾਈਮ ਇੱਦਾਂ ਦਾ ਆਉਂਦਾ ਕਿ ਜਦੋਂ ਤੁਹਾਡੀ ਤਿਆਰੀ ਇਸ ਲੈਵਲ 'ਤੇ ਪਹੁੰਚ ਜਾਂਦੀ ਆ ਕਿ ਫਿਰ ਤੁਹਾਡੇ ਜਿੰਨੇ ਵੀ ਪੇਪਰ ਆ ਉਹ ਸਾਰੇ ਕਲੀਅਰ ਹੁੰਦੇ ਜਾਂਦੇ ਆ। ਤਾਂ ਉਹ ਲੈਵਲ ਮੇਰੇ 'ਤੇ ਆਇਆ, ਫਿਰ ਮੇਰੇ ਬਹੁਤ ਸਾਰੇ ਐਗਜ਼ਾਮਸ ਕਲੀਅਰ ਹੋਏ, ਜਿਨ੍ਹਾਂ ਵਿੱਚੋਂ ਫਿਰ ਮੈਂ ਪੰਜਾਬ ਪੁਲਿਸ ਹੈੱਡ ਕਾਂਸਟੇਬਲ ਨੂੰ ਚੂਜ਼ ਕਰਿਆ।
ਜੀ ਬਲਜੀਤ, ਅਤੇ ਜਦੋਂ ਤੁਸੀਂ ਇੰਨੇ ਐਗਜ਼ਾਮ ਦਿੱਤੇ ਅਤੇ ਸਟਾਰਟਿੰਗ ਫੇਜ਼ 'ਚ ਆਪਣੇ ਐਗਜ਼ਾਮ ਕਲੀਅਰ ਨਹੀਂ ਹੁੰਦੇ ਅਤੇ ਉਦੋਂ ਤੁਸੀਂ ਸਟਰਗਲਿੰਗ ਫੇਜ਼ 'ਚ ਵੀ ਸੀਗੇ ਅਤੇ ਤੁਹਾਨੂੰ ਡੀਮੋਟੀਵੇਸ਼ਨ ਵੀ ਹੁੰਦਾ ਹੋਊਗਾ, ਡੀਮੋਟੀਵੇਟ ਵੀ ਫੀਲ ਕਰਦੇ ਹੋਵੋਗੇ ਕਿਸੇ ਚੀਜ਼ ਨੂੰ ਲੈ ਕੇ, ਅਤੇ ਉਸ ਦੌਰਾਨ ਤੁਸੀਂ ਆਪਦੀ ਕੰਸਿਸਟੈਂਸੀ ਨੂੰ ਕਿਵੇਂ ਮੇਨਟੇਨ ਕੀਤਾ ਅਤੇ ਤੁਹਾਨੂੰ ਫੈਮਿਲੀ ਜਾਂ ਫਰੈਂਡਸ 'ਚੋਂ ਕਿਹਨਾਂ ਨੇ ਸਪੋਰਟ ਕੀਤਾ?
ਦੇਖੋ ਸਰ, ਕੋਈ ਵੀ ਆਪਾਂ ਕੰਮ ਸਟਾਰਟ ਕਰਦੇ ਹਾਂ, ਔਂਕੜਾਂ ਤਾਂ ਆਪਾਂ ਨੂੰ ਆਉਂਦੀਆਂ, ਹਰ ਕੰਮ ਦੇ ਵਿੱਚ ਆਪਾਂ ਨੂੰ ਔਂਕੜਾਂ ਆਉਂਦੀਆਂ, ਤਾਂ ਔਂਕੜਾਂ ਤੋਂ ਆਪਾਂ ਨੂੰ ਡਰਨਾ ਨਹੀਂ ਚਾਹੀਦਾ, ਉਹਨਾਂ ਦਾ ਡਟ ਕੇ ਸਾਹਮਣਾ ਕਰਨਾ ਚਾਹੀਦਾ।
ਬਿਲਕੁਲ। ਹਾਂਜੀ।
ਹਾਂ, ਇਹ ਚੀਜ਼ ਜ਼ਰੂਰ ਹੁੰਦੀ ਆ, ਸਾਰੇ ਹੀ ਕੈਂਡੀਡੇਟਸ ਦੇ ਨਾਲ, ਸਾਰੇ ਹੀ ਸਟੂਡੈਂਟਸ ਦੇ ਨਾਲ ਇਹ ਚੀਜ਼ ਹੁੰਦੀ ਆ ਕਿ ਜਦੋਂ ਆਪਣਾ ਐਗਜ਼ਾਮ ਕਲੀਅਰ ਨਹੀਂ ਹੁੰਦਾ, ਸਟਾਰਟਿੰਗ ਫੇਸ ਤਾਂ ਇੱਦਾਂ ਹੁੰਦਾ ਕਿ ਜਦੋਂ ਆਪਾਂ, ਮੈਂ ਆਪਣਾ ਦੱਸਦੀ ਹਾਂ ਸਰ, ਕਿ ਜਦੋਂ ਐਗਜ਼ਾਮ ਦੇ ਕੇ ਸਟਾਰਟਿੰਗ ਦੇ ਵਿੱਚ ਬਾਹਰ ਨਿਕਲਦੇ ਹਾਂ ਤਾਂ ਨੋਰਮਲੀ ਕੈਂਡੀਡੇਟਸ ਬਾਹਰ ਆ ਕੇ ਡਿਸਕਸ਼ਨ ਕਰਦੇ ਆ ਕਿ ਮੇਰੇ 80 ਅਟੈਂਪਟ ਹੋਏ, ਮੇਰੇ 90 ਅਟੈਂਪਟ ਹੋਏ। ਤਾਂ ਉਹ ਸਟਾਰਟਿੰਗ ਫੇਸ ਇੱਦਾਂ ਦਾ ਸੀ ਜਦੋਂ ਮੇਰੇ 15, 20 ਇੰਨੇ ਹੀ ਅਟੈਂਪਟ ਹੁੰਦੇ ਸੀ।
ਬਿਲਕੁਲ।
ਤਾਂ ਮੈਂ ਇਹ ਸੋਚਦੀ ਸੀ ਬਾਹਰ ਆ ਕੇ ਕਿ ਇਹ ਬੱਚੇ ਕੀ ਕਰਦੇ ਆ, ਇਹ ਕੀ ਖਾਂਦੇ ਆ, ਇਹ ਇੱਦਾਂ ਦਾ ਕੀ ਪੜ੍ਹਦੇ ਆ ਕਿ ਇਹਨਾਂ ਦੇ 80 80 ਅਟੈਂਪਟ ਹੋ ਰਿਹਾ, ਮੇਰੇ 15, 20 ਅਟੈਂਪਟ ਹੋ ਰਿਹਾ। ਪਰ ਹੌਲੀ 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 ਤਿਆਰੀ ਕਰਦੇ ਰਹੇ। ਸਭ ਤੋਂ ਮੇਨ ਚੀਜ਼ ਹੁੰਦੀ ਆ ਤੁਹਾਡੀ ਕੰਸਿਸਟੈਂਸੀ, ਕਿ ਤੁਸੀਂ ਲੱਗੇ ਰਹੋ, ਲੱਗੇ ਰਹੋ। ਜਦੋਂ ਤੁਸੀਂ ਪ੍ਰੈਕਟਿਸ ਕਰਦੇ ਰਹੋਗੇ, ਕਰਦੇ ਰਹੋਗੇ, ਪੜ੍ਹਦੇ ਰਹੋਗੇ, ਰਿਵੀਜ਼ਨ ਕਰਦੇ ਰਹੋਗੇ, ਤਾਂ ਆਪੇ ਹੀ ਇੱਕ ਦਿਨ ਉਹ ਲੈਵਲ ਆ ਜਾਊਗਾ ਕਿ ਤੁਸੀਂ ਵੀ ਬਾਹਰ ਨਿਕਲ ਕੇ ਕਹੋਗੇ ਕਿ ਮੇਰੇ 90 ਅਟੈਂਪਟ ਹੋਏ, ਮੇਰੇ 95 ਅਟੈਂਪਟ ਹੋਏ, ਇਹਦੇ ਵਿੱਚੋਂ ਮੇਰੇ ਇੰਨੇ ਮਾਰਕਸ ਤਾਂ ਪੱਕੇ ਆ। ਫਿਰ ਇੱਕ ਲੈਵਲ ਇੱਦਾਂ ਦਾ ਵੀ ਆਉਂਦਾ ਜਦੋਂ ਤੁਸੀਂ ਕਹਿੰਦੇ ਹੋ ਮੇਰਾ ਸਿਲੈਕਸ਼ਨ ਪੱਕਾ। ਤਾਂ ਪਹਿਲਾਂ ਬਹੁਤ ਸਾਰੀਆਂ ਔਂਕੜਾਂ ਆਉਂਦੀਆਂ, ਪਰ ਉਹਨਾਂ ਔਂਕੜਾਂ ਤੋਂ ਆਪਾਂ ਡਰਨਾ ਨਹੀਂ ਆ। ਜਦੋਂ ਤੁਸੀਂ ਕੰਸਿਸਟੈਂਸੀ ਰੱਖੋਗੇ, ਲਗਾਤਾਰ ਲੱਗੇ ਰਹੋਗੇ, ਤਾਂ ਉਹਦੇ ਵਿੱਚ ਕੀ ਹੋਊਗਾ ਕਿ ਤੁਹਾਡੀ ਤਿਆਰੀ ਦਾ ਲੈਵਲ ਵੱਧਦਾ ਹੀ ਰਹੂਗਾ। ਦਿਨ ਪਰ ਦਿਨ ਤੁਸੀਂ ਖੁਦ ਫੀਲ ਕਰੋਗੇ, ਖੁਦ ਮਹਿਸੂਸ ਕਰੋਗੇ ਕਿ ਅੱਜ ਮੈਂ ਇੰਨਾ ਪੜ੍ਹਿਆ, ਅੱਛਾ ਮੈਨੂੰ ਇੰਨੀ ਨੌਲੇਜ ਹੋ ਗਈ, ਆਹ ਚੀਜ਼ ਤਾਂ ਮੈਨੂੰ ਪਹਿਲਾਂ ਪਤਾ ਹੀ ਨਹੀਂ ਸੀ, ਆਹ ਚੀਜ਼ ਹੁਣ ਮੈਨੂੰ ਆਉਂਦੀ ਆ।
ਬਿਲਕੁਲ।
ਕੋਈ ਕਿਤੇ ਵੀ ਆਪਣੇ ਸਾਹਮਣੇ ਕੁਐਸਚਨ ਆਉਂਦਾ, ਹਾਂ ਆਹ ਚੀਜ਼ ਮੈਨੂੰ ਪਤਾ। ਤਾਂ ਇਹ ਚੀਜ਼ ਆ ਕਿ ਤੁਹਾਨੂੰ ਔਂਕੜਾਂ ਆਉਣਗੀਆਂ, ਪਰ ਔਂਕੜਾਂ ਤੋਂ ਡਰਨਾ ਨਹੀਂ ਆ ਅਤੇ ਆਪਣੀ ਕੰਸਿਸਟੈਂਸੀ ਨੂੰ ਬਣਾ ਕੇ ਰੱਖਣਾ। ਅਤੇ ਜਿਹੜਾ ਸਰ ਤੁਸੀਂ ਸਵਾਲ ਕੀਤਾ ਕਿ ਤੁਹਾਡੇ ਨਾਲ ਕਿਹਨਾਂ ਨੇ ਇਸ ਸਟਰਗਲ ਪੁਆਇੰਟ ਦੇ ਵਿੱਚ ਸਾਥ ਦਿੱਤਾ, ਤਾਂ ਮੈਂ ਸਪੈਸ਼ਲੀ ਮੈਂਸ਼ਨ ਕਰਨਾ ਚਾਹੂੰਗੀ ਆਪਣੇ ਫਾਦਰ ਸਾਹਿਬ ਨੂੰ ਔਰ ਆਪਣੀ ਮਦਰ ਨੂੰ।
ਜੀ। ਜੀ।
ਉਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ। ਮੈਂ ਕਹਿੰਦੇ ਰੱਬ ਕਿਸੇ ਨੇ ਦੇਖਿਆ ਨਹੀਂ, ਪਰ ਮੈਂ ਰੱਬ ਆਪਣੇ ਫਾਦਰ ਸਾਹਿਬ ਦੇ ਵਿੱਚ ਦੇਖਿਆ। ਮੇਰੇ ਫਾਦਰ ਸਾਹਿਬ ਬਹੁਤ ਜ਼ਿਆਦਾ, ਇੱਕ ਕਹਿੰਦੇ ਰੱਬ ਥੱਲੇ ਨਹੀਂ ਆ ਸਕਦਾ, ਤਾਂ ਉਹ ਮਾਪੇ ਦਿੰਦਾ।
ਜੀ।
ਮਾਪੇ ਸਭ ਦੇ ਹੀ ਚੰਗੇ ਹੁੰਦੇ ਆ, ਕਿਸੇ ਦੇ ਮਾੜੇ ਨਹੀਂ ਹੁੰਦੇ, ਪਰ ਮੇਰੇ ਫਾਦਰ ਸਾਹਿਬ ਨੇ ਮੇਰਾ ਬਹੁਤ ਸਾਥ ਦਿੱਤਾ। ਇੱਥੋਂ ਤੱਕ ਕਿ ਜਦੋਂ ਮੇਰੇ ਐਗਜ਼ਾਮਸ ਕਲੀਅਰ ਨਹੀਂ ਹੁੰਦੇ ਸੀ, ਤਾਂ ਜਦੋਂ ਐਗਜ਼ਾਮ ਦੇ ਲਈ ਫਾਦਰ ਸਾਹਿਬ ਰਿਜ਼ਲਟ ਪੁੱਛਦੇ ਸੀ, ਤਾਂ ਫੋਨ ਦੇ ਵਿੱਚ ਰਿਜ਼ਲਟ ਦੱਸਣਾ ਬਹੁਤ ਔਖਾ ਹੁੰਦਾ ਸੀ।
ਜੀ।
ਤਾਂ ਮੈਂ ਕਹਿ ਦਿੰਦੀ ਸੀ ਕਿ ਮਤਲਬ ਬਹੁਤ ਔਖੇ ਹੋ ਕੇ ਇਹ ਦੱਸਣਾ ਹੁੰਦਾ ਸੀ ਕਿ ਡੈਡੀ ਜੀ ਨਹੀਂ ਕਲੀਅਰ ਹੋਇਆ। ਮਤਲਬ ਬਹੁਤ ਹਿੰਮਤ ਚਾਹੀਦੀ ਹੁੰਦੀ ਸੀ ਇਹ ਗੱਲ ਕਹਿਣ ਵਾਸਤੇ ਕਿ ਮੇਰਾ ਪੇਪਰ ਨਹੀਂ ਕਲੀਅਰ ਹੋਇਆ। ਤਾਂ ਜਦੋਂ ਮੈਂ ਇਹ ਚੀਜ਼ ਬੋਲਦੀ ਸੀ, ਉਹ ਮੈਂ ਰੋਣ ਲੱਗ ਜਾਂਦੀ ਸੀ। ਤਾਂ ਮੇਰੇ ਫਾਦਰ ਸਾਹਿਬ ਮੈਨੂੰ ਮਤਲਬ ਉਹਨਾਂ ਨੇ ਕਦੇ ਵੀ ਫੀਲ ਨਹੀਂ ਹੋਣ ਦਿੱਤਾ ਕਿ ਪੇਪਰ ਨਹੀਂ ਕਲੀਅਰ ਹੋਇਆ ਤਾਂ ਬਸ ਹਾਰ ਗਏ। ਉਹਨਾਂ ਨੇ ਇੱਕੋ ਹੀ ਉਹਨਾਂ ਦਾ ਸੈਂਟੈਂਸ ਹੁੰਦਾ ਸੀ, ਕੋਈ ਗੱਲ ਨਹੀਂ ਪੁੱਤ, ਫਿਰ ਕੀ ਹੋ ਗਿਆ, ਮੈਂ ਤੇਰੇ ਨਾਲ ਖੜ੍ਹਾ, ਤੁਸੀਂ ਹੋਰ ਤਿਆਰੀ ਕਰੋ, ਉਹਨੂੰ ਭੁੱਲ ਜਾਓ, ਜੋ ਪਿੱਛੇ ਹੋ ਗਿਆ ਉਹਨੂੰ ਭੁੱਲ ਜਾਓ, ਤੁਸੀਂ ਅੱਗੇ ਤਿਆਰੀ ਕਰੋ। ਤਾਂ ਉਹ ਚੀਜ਼ ਮੇਰੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੀ ਸੀ ਔਰ ਬਹੁਤ ਖੁਸ਼ੀ ਹੁੰਦੀ ਸੀ ਉਸ ਚੀਜ਼ ਨੂੰ। ਅੱਜ ਵੀ ਹੁੰਦੀ ਹੈ ਕਿ ਮੇਰੇ ਫਾਦਰ ਸਾਹਿਬ ਦੀ ਇੱਕੋ ਲਾਈਨ ਹੁੰਦੀ ਸੀ ਕਿ ਕੋਈ ਗੱਲ ਨਹੀਂ ਪੁੱਤ, ਤਿਆਰੀ ਕਰੋ। ਤਾਂ ਮੇਰੇ ਫਾਦਰ ਸਾਹਿਬ ਨੇ ਮੇਰਾ ਬਹੁਤ ਸਾਥ ਦਿੱਤਾ, ਮਦਰ ਨੇ ਵੀ ਬਹੁਤ ਦਿੱਤਾ। ਮਦਰ ਨੇ ਕਦੇ ਨਹੀਂ ਕਿਹਾ ਕਿ ਜਿਵੇਂ ਪਿੰਡਾਂ ਦੇ ਵਿੱਚ ਹੁੰਦਾ ਕਿ ਨੋਰਮਲੀ ਮਦਰਸ ਕਹਿੰਦੀਆਂ ਕਿ ਧੀਆਂ ਪੈਦਾ ਹੀ ਕਿਉਂ ਹੋਈਆਂ, ਕੰਮ ਕਰਨ ਲਈ ਹੋਈਆਂ, ਘਰ ਦਾ ਕੰਮ ਕਰਾਉਣਾ, ਕਰੋ ਕੰਮ, ਮੈਂ ਕਿਉਂ ਕਰਾਂ।
ਜੀ।
ਪਰ ਮੇਰੇ ਮਦਰ ਦੇ ਵਿੱਚ ਹਮੇਸ਼ਾ ਇਹ ਚੀਜ਼ ਰਹੀ ਕਿ ਕੰਮ ਮੈਂ ਆਪੇ ਕਰ ਲੂੰਗੀ, ਤੁਸੀਂ ਪੜ੍ਹੋ, ਤੁਸੀਂ ਅੱਗੇ ਵਧੋ। ਤਾਂ ਮੇਰੇ ਫਾਦਰ ਸਾਹਿਬ ਦੇ ਨਾਲ, ਹਾਲਾਂਕਿ ਮੇਰੇ ਮਦਰ ਪੜ੍ਹੇ ਲਿਖੇ ਨਹੀਂ ਹੈਗੇ, ਉਹ ਬਿਲਕੁਲ ਵੀ ਸਾਈਨ ਕਰਨਾ ਵੀ ਨਹੀਂ ਜਾਣਦੇ, ਪਰ ਮੇਰੇ ਫਾਦਰ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ। ਅਤੇ ਮੈਂ ਸਪੈਸ਼ਲੀ ਆਪਣੇ ਫਾਦਰ ਸਾਹਿਬ ਔਰ ਮਦਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ। ਔਰ ਕੁਛ ਮੇਰੇ ਫਰੈਂਡਸ ਨੇ ਜਿਨ੍ਹਾਂ ਨੇ ਮੇਰੇ ਸਟਰਗਲ ਪੁਆਇੰਟ ਦੇ ਵਿੱਚ ਬਹੁਤ ਸਾਥ ਦਿੱਤਾ, ਉਹਨਾਂ ਵਿੱਚੋਂ ਮੈਂ ਇੱਕ ਦਾ ਨਾਮ ਜ਼ਰੂਰ ਮੈਂਸ਼ਨ ਕਰਨਾ ਚਾਹੂੰਗੀ ਸਰ। ਮੈਂ ਫਿਰੋਜ਼ਪੁਰ ਦੇ ਵਿੱਚ ਜਦੋਂ ਰਹਿੰਦੀ ਸੀ ਤਾਂ ਜਿੱਦਾਂ ਕਿ ਮੈਂ ਦੱਸਿਆ ਕਿ ਮੇਰਾ ਉਹ ਪੁਆਇੰਟ ਬਹੁਤ ਔਖਾ ਸੀ, ਮੈਂ ਕਿਸੇ ਦੇ ਘਰ ਕੰਮ ਵੀ ਕਰਦੀ ਸੀ ਔਰ ਬਹੁਤ ਔਖਾ ਸੀ ਮੇਰੇ ਲਈ, ਤਾਂ ਮੈਨੂੰ ਰੋਟੀ ਲਈ ਵੀ ਬਹੁਤ ਔਖਾ ਸੀ। ਤਾਂ ਮੇਰੀ ਇੱਕ ਫਰੈਂਡ ਹੁੰਦੀ ਸੀ, ਉਹ ਡੇਲੀ ਜਦੋਂ ਉਹਨੂੰ ਪਤਾ ਲੱਗਣਾ ਕਿ ਮੇਰੇ ਕੋਲ ਖਾਣ ਲਈ ਰੋਟੀ ਨਹੀਂ ਆ, ਤਾਂ ਉਹ ਆਪਣੇ ਘਰੋਂ ਰੋਟੀ ਲਿਆ ਲਿਆ ਕੇ ਮੈਨੂੰ ਦਿੰਦੀ ਸੀ ਔਰ ਘਰ ਵੀ ਲੈ ਕੇ ਜਾਂਦੀ ਸੀ। ਔਰ ਉਹ ਮੈਨੂੰ ਕਹਿੰਦੀ ਹੁੰਦੀ ਸੀ ਕਿ ਰੋਟੀ ਖਾ ਕੇ ਹੀ ਜਾਣੀ ਆ, ਫਿਰ ਟਿਫਨ 'ਚ ਵੀ ਪੈਕ ਕਰ ਦੇਣੀ ਕਿ ਤੂੰ ਇਹ ਜਾ ਕੇ ਰੂਮ 'ਚ ਜਦੋਂ ਤੈਨੂੰ ਭੁੱਖ ਲੱਗੇ ਤੂੰ ਖਾ ਲੈਣਾ। ਤਾਂ ਉਹ ਬਹੁਤ ਸੋਹਣਾ ਮਤਲਬ ਰਿਸ਼ਤਾ ਮੇਰਾ ਉਹਦੇ ਨਾਲ, ਅਤੇ ਮੈਂ ਇਹਨਾਂ ਤਿੰਨਾਂ ਦਾ ਤਾਂ ਸਪੈਸ਼ਲੀ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗੀ।
ਜੀ, ਅਤੇ ਜਦੋਂ ਆਪਾਂ ਜ਼ਿੰਦਗੀ ਦੇ ਵਿੱਚ ਕਿਸੇ ਮੁਕਾਮ ਲਈ ਅੱਗੇ ਵੱਧਦੇ ਹਾਂ ਤਾਂ ਉਸ 'ਚ ਚੰਗੇ ਦੋਸਤਾਂ ਦਾ ਸਾਥ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜ਼ਿੰਦਗੀ ਦੇ ਵਿੱਚ ਇਹ ਇੱਕ ਅਜਿਹਾ ਰਿਸ਼ਤਾ ਹੈ ਜਿਹਨੂੰ ਅਸੀਂ ਆਪਦੇ ਆਪ ਚੁਣਦੇ ਹਾਂ। ਸਾਡੇ ਜਿਹੜੇ ਬਲੱਡ ਦੇ ਰਿਲੇਸ਼ਨ ਹੁੰਦੇ ਆ, ਉਹ ਪਹਿਲਾਂ ਹੀ ਸਾਡੇ ਘਰਦਿਆਂ ਵੱਲੋਂ ਬਣਾਏ ਗਏ ਹੁੰਦੇ ਨੇ ਕਿ ਆਪਾਂ ਬਾਏ ਬਰਥ ਹੀ ਸਾਨੂੰ ਮਿਲ ਜਾਂਦੇ ਨੇ, ਪਰ ਜਿਹੜੇ ਚੰਗੇ ਦੋਸਤ ਹੈ ਉਹ ਅਸੀਂ ਆਪ ਹਾਸਲ ਕਰਦੇ ਹਾਂ ਅਤੇ ਚੰਗੀ ਜਿਹੜੀ ਸੰਗਤੀ ਆ ਉਹ ਸਾਨੂੰ ਅੱਗੇ ਤੱਕ ਲੈ ਕੇ ਜਾਂਦੀ ਹੈ। ਅਤੇ ਇੱਦਾਂ ਹੀ ਆਪਾਂ ਦੇਖਿਆ ਹੈ ਕਿ ਬਲਜੀਤ ਮੈਡਮ ਦੇ ਨਾਲ ਉਹਨਾਂ ਦੀ ਜਿਹੜੀ ਸਹੇਲੀ ਨੇ ਸਪੋਰਟ ਕੀਤਾ ਅਤੇ ਇੱਕ ਬਹੁਤ ਵੱਡੀ ਗੱਲ ਹੈ। ਅਸੀਂ ਵੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਸ ਸਟਰਗਲਿੰਗ ਫੀਲਡ 'ਚ ਉਹਨਾਂ ਨੂੰ ਸਾਥ ਦਿੱਤਾ ਅਤੇ ਇਹਨਾਂ ਦਾ ਸਾਥ, ਉਹਨਾਂ ਦੇ ਸਾਥ ਕਰਕੇ ਹੀ ਉਹ ਅੱਜ ਇਸ ਮੁਕਾਮ ਨੂੰ ਹਾਸਿਲ ਕਰਨ 'ਚ ਕਾਮਯਾਬ ਹੋਏ ਨੇ। ਅਤੇ ਬਲਜੀਤ, ਤੁਸੀਂ ਜਦੋਂ ਆਪਦੀ ਤਿਆਰੀ ਸਟਾਰਟ ਕੀਤੀ ਤਾਂ ਤੁਸੀਂ ਤਿਆਰੀ ਕਿਵੇਂ ਸਟਾਰਟ ਕੀਤੀ, ਕੀ ਕੀ ਪੜ੍ਹਨਾ ਸਟਾਰਟ ਕੀਤਾ ਜਾਂ ਕਿਵੇਂ ਸਟਾਰਟ ਕੀਤਾ?
ਦੇਖੋ ਜੀ ਸਰ, ਜਿੱਦਾਂ ਕਿ ਪਹਿਲਾਂ ਵੀ ਆਪਾਂ ਗੱਲ ਮੈਂਸ਼ਨ ਕਰੀ ਕਿ ਸਭ ਤੋਂ ਜ਼ਿਆਦਾ ਜ਼ਰੂਰੀ ਆ, ਦੇਖੋ ਨੌਲੇਜ ਬਹੁਤ ਆ, ਆਪਾਂ ਜਿਹੜੀ ਯੁੱਗ ਦੇ ਵਿੱਚ ਜੀ ਰਹੇ ਹਾਂ, ਇਸ ਯੁੱਗ ਦੇ ਵਿੱਚ ਹਰ ਹੱਥ ਦੇ ਵਿੱਚ ਫੋਨ ਆ, ਹਰ ਹੱਥ ਦੇ ਵਿੱਚ ਨੈੱਟ ਆ, ਹਰ ਬੱਚੇ ਬੱਚੇ ਤੱਕ ਨੈੱਟ ਪਹੁੰਚ ਕਰਦਾ, ਬੱਚੇ ਬੱਚੇ ਤੱਕ ਗੂਗਲ ਪਹੁੰਚ ਕਰਦਾ।
ਬਿਲਕੁਲ
ਸੋ ਇਨਫੋਰਮੇਸ਼ਨ ਬਹੁਤ ਆ ਔਰ ਨੌਲੇਜ ਇੰਨੀ ਪਈ ਆ ਕਿ ਅਗਰ ਆਪਾਂ ਸਾਰੀ ਉਮਰ ਵੀ ਸ਼ਾਇਦ ਲੱਗੇ ਰਹੀਏ ਤਾਂ ਆਪਾਂ ਇਹ ਨਹੀਂ ਕਹਿ ਸਕਦੇ ਕਿ ਮੈਨੂੰ ਸਾਰੀ ਨੌਲੇਜ ਆ। ਮੇਨ ਚੀਜ਼ ਹੁੰਦੀ ਆ ਕਿ ਆਪਾਂ ਕੰਪੀਟੀਟਿਵ ਐਗਜ਼ਾਮਸ ਦੇ ਲਈ ਕੀ ਪੜ੍ਹਨਾ, ਕਿੱਥੋਂ ਪੜ੍ਹਨਾ, ਕਿਵੇਂ ਪੜ੍ਹਨਾ। ਜਦੋਂ ਆਪਾਂ ਨੂੰ ਇਹ ਚੀਜ਼ ਪਤਾ ਲੱਗ ਜਾਂਦੀ ਆ, ਤਾਂ ਫਿਰ ਆਪਾਂ ਤਿਆਰੀ ਜਿਹੜੀ ਆ ਉਹ ਵਧੀਆ ਤਰੀਕੇ ਨਾਲ ਸਟਾਰਟ ਕਰ ਸਕਦੇ ਹਾਂ। ਤਾਂ ਸਭ ਤੋਂ ਪਹਿਲਾਂ ਗਾਈਡੈਂਸ ਜ਼ਰੂਰੀ ਆ, ਉਹ ਗਾਈਡੈਂਸ ਲਈ ਜਾਵੇ ਔਰ ਕਿੱਥੋਂ ਪੜ੍ਹਨਾ, ਕਿਵੇਂ ਪੜ੍ਹਨਾ, ਇਸ ਚੀਜ਼ ਦੀ ਜਾਣਕਾਰੀ ਲਈ ਜਾਵੇ, ਤਾਂ ਹੀ ਆਪਾਂ ਜਿਹੜੇ ਹੈ ਉਹ ਆਪਣੀ ਤਿਆਰੀ ਵਧੀਆ ਤਰੀਕੇ ਦੇ ਨਾਲ ਕਰ ਸਕਦੇ ਹਾਂ। ਔਰ ਸਪੈਸ਼ਲੀ ਅਗਰ ਆਪਾਂ ਸਬਜੈਕਟਸ ਦੀ ਗੱਲ ਕਰੀਏ ਤਾਂ ਮੇਨ ਜਿਹੜਾ ਮੈਂ ਕਹਿਣਾ ਚਾਹੂੰਗੀ ਕਿ ਆਪਾਂ ਨੂੰ ਸਭ ਤੋਂ ਜ਼ਿਆਦਾ ਫੋਕਸ ਤਾਂ ਸਾਰੇ ਹੀ ਸਬਜੈਕਟਸ 'ਤੇ ਕਰਨਾ ਚਾਹੀਦਾ, ਪਰ ਜਿੱਦਾਂ ਕਿ ਅਗਰ ਆਪਣਾ ਮੈਥਸ, ਰੀਜ਼ਨਿੰਗ ਬਹੁਤ ਜ਼ਿਆਦਾ ਵਧੀਆ, ਆਪਾਂ ਉਹਨੂੰ ਪੱਕਾ ਕਰ ਲੈਂਦੇ ਹਾਂ ਕਿ ਠੀਕ ਹੈ, ਅਗਰ ਫੋਰ ਐਗਜ਼ਾਮਪਲ 50 ਕੁਐਸਚਨ ਆਏ ਆ ਤਾਂ ਉਹਦੇ ਵਿੱਚੋਂ 47, 48 ਮਾਰਕਸ ਮੇਰੇ ਪੱਕੇ ਆ। ਤਾਂ ਫਿਰ ਇਹਦੇ ਨਾਲ ਕੀ ਹੁੰਦਾ, ਇੱਕ ਤਾਂ ਇਹ ਹੁੰਦਾ ਕਿ ਜਿੱਦਾਂ ਰੀਜ਼ਨਿੰਗ ਆ, ਰੀਜ਼ਨਿੰਗ ਸਬਜੈਕਟਸ ਜਿਹੜੇ ਨੇ, ਜਿਹੜੇ ਟੋਪਿਕਸ ਨੇ ਉਹ ਸੇਮ ਨੇ ਕਿ ਔਰ ਆਪਣੇ ਡਿਸਾਈਡਡ ਨੇ ਕਿ ਇੰਨੇ ਟੋਪਿਕਸ ਨੇ, ਤਾਂ ਉਸ ਟੋਪਿਕ ਤੋਂ ਨਾ ਕੁਛ ਬਾਹਰ ਜਾਊਗਾ ਨਾ ਉਹਦੇ ਅੰਦਰ ਰਹੂਗਾ। ਤਾਂ ਸਭ ਕੁਛ ਕੀ ਆ ਕਿ ਜਦੋਂ ਆਪਾਂ ਰੀਜ਼ਨਿੰਗ ਦੀ ਤਿਆਰੀ ਇਸ ਤਰੀਕੇ ਦੇ ਨਾਲ ਕਰਾਂਗੇ, ਉਹਨੂੰ ਪੱਕਾ ਕਰ ਲਾਂਗੇ ਔਰ ਮੈਥਸ ਨੂੰ ਪੱਕਾ ਕਰ ਲਾਂਗੇ, ਤਾਂ ਆਪਣੇ ਮਾਰਕਸ ਜਿਹੜੇ ਆ ਉਹ ਐਡ ਔਨ ਹੋ ਜਾਂਦੇ ਆ। ਆਪਾਂ ਨੂੰ ਇੱਕ ਲੈਵਲ ਮਿਲ ਜਾਂਦਾ ਕਿ ਹਾਂ, ਆਹ ਦੋ ਸਬਜੈਕਟਸ ਤਾਂ ਮੇਰੇ ਬਹੁਤ ਵਧੀਆ। ਤੀਜੇ ਨੰਬਰ 'ਤੇ ਮੈਂ ਗੱਲ ਕਰਨਾ ਚਾਹੂੰਗੀ ਇੰਗਲਿਸ਼ ਦੀ। ਇੰਗਲਿਸ਼ ਦੀ ਤਿਆਰੀ ਵੀ ਆਪਾਂ ਨੂੰ ਨਾਲ ਦੀ ਨਾਲ ਵਧੀਆ ਹੋ ਜਾਂਦੀ ਹੈ, ਕੁਛ ਵੀ ਔਖਾ ਨਹੀਂ ਹੈ। ਤਾਂ ਉਹਦੀ ਜਿੱਦਾਂ GK ਆ, GK ਸੰਸਾਰ ਆ। ਮੈਂ ਨਹੀਂ ਕਹਿੰਦੀ ਕਿ GK ਨੂੰ ਆਪਾਂ ਪੜ੍ਹ ਨਹੀਂ ਸਕਦੇ ਜਾਂ GK ਦੀ ਆਪਾਂ ਤਿਆਰੀ ਨਹੀਂ ਕਰ ਸਕਦੇ। GK ਨੂੰ ਰਿਵੀਜ਼ਨ ਦੇ ਨਾਲ ਆਪਾਂ ਬਹੁਤ ਵਧੀਆ ਤਿਆਰੀ ਕਰ ਸਕਦੇ ਹਾਂ, ਪਰ ਮੇਨ ਫੋਕਸ ਜਿਹੜਾ ਸਭ ਤੋਂ ਪਹਿਲਾਂ ਉਹ ਆਪਾਂ ਨੂੰ ਮੈਥਸ ਰੀਜ਼ਨਿੰਗ 'ਤੇ ਕਰਨਾ ਚਾਹੀਦਾ, ਕਿਉਂਕਿ ਉਹ ਲਿਮਿਟਿਡ ਏਰੀਆ।
ਬਿਲਕੁਲ
ਤੁਸੀਂ ਇੱਕ ਵਾਰੀ ਮੈਥਸ ਦੀ ਚੰਗੀ ਤਰ੍ਹਾਂ ਪ੍ਰੈਕਟਿਸ ਕਰ ਲਓਗੇ, ਚੰਗੀ ਤਰ੍ਹਾਂ ਤੁਸੀਂ ਉਹਨੂੰ ਪੜ੍ਹ ਲਓਗੇ, ਫਿਰ ਤੁਸੀਂ ਉਹਨੂੰ ਪ੍ਰੈਕਟਿਸ ਕਰੀ ਜਾਓਗੇ, ਉਹ ਪੱਕਾ ਹੋ ਜਾਊਗਾ। ਜਿੱਦਾਂ ਮੈਂ ਆਪਣਾ ਦੱਸਦੀ ਹਾਂ ਕਿ ਮੈਂ ਮੈਥਸ ਔਰ ਰੀਜ਼ਨਿੰਗ ਨੂੰ ਜਦੋਂ ਤਿਆਰੀ ਕਰੀ ਆ, ਸਿਰਫ ਇੱਕ ਵਾਰ ਪੜ੍ਹਿਆ, ਦੁਬਾਰਾ ਨਾ ਮੈਂ ਕਦੇ ਮੈਥਸ ਚੱਕੀ ਨਾ ਮੈਂ ਰੀਜ਼ਨਿੰਗ ਚੱਕੀ, ਪਰ ਇੱਕ ਵਾਰ ਜਦੋਂ ਪੜ੍ਹਿਆ ਉਹ ਇੰਨਾ ਵਧੀਆ ਪੜ੍ਹਿਆ ਕਿ ਮੈਨੂੰ ਦੁਬਾਰਾ ਕਦੇ ਪੜ੍ਹਨ ਦੀ ਲੋੜ ਹੀ ਨਹੀਂ ਪਈ। ਔਰ ਜਿੱਦਾਂ ਕਿ ਆਪਾਂ ਗੱਲ ਕਰਦੇ ਹਾਂ, ਹਰ ਇੱਕ ਚੀਜ਼ ਨੂੰ ਸਮਝਣਾ ਜ਼ਰੂਰੀ ਹੈ। ਕਈ ਵਾਰੀ ਕੀ ਹੁੰਦਾ, ਆਪਾਂ ਚੀਜ਼ ਨੂੰ ਰੱਟਦੇ ਹਾਂ, ਰੱਟਣਾ ਨਹੀਂ ਆ।
ਬਿਲਕੁਲ
ਫੋਰਮੂਲਾ ਅਗਰ ਫੋਰ ਐਗਜ਼ਾਮਪਲ ਕਿਸੇ ਵੀ ਮਤਲਬ ਮੈਥਸ ਦੇ ਕਿਸੇ ਵੀ ਟੋਪਿਕ ਦੇ ਵਿੱਚ ਕੋਈ ਫੋਰਮੂਲਾ, ਤਾਂ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਕਿ ਉਹ ਫੋਰਮੂਲਾ ਬਣਿਆ ਕਿੱਥੋਂ ਆ ਇਹ ਸਮਝਿਆ ਜਾਵੇ, ਨਾ ਕਿ ਉਸ ਫੋਰਮੂਲੇ ਨੂੰ ਰਟਿਆ ਜਾਵੇ। ਜੇ ਤੁਸੀਂ ਰਟੋਗੇ ਤਾਂ ਤੁਹਾਨੂੰ 2 ਦਿਨ ਯਾਦ ਰਹੂਗਾ, 4 ਦਿਨ ਰਹੂਗਾ, ਪੰਜਵੇਂ ਦਿਨ ਡੈਫੀਨੇਟਲੀ ਤੁਸੀਂ ਭੁੱਲ ਜਾਓਗੇ। ਤਾਂ ਚੀਜ਼ ਨੂੰ ਸਮਝਣਾ ਕਿ ਉਹ ਚੀਜ਼ ਆਈ ਕਿੱਥੋਂ ਆ, ਫੋਰਮੂਲਾ ਬਣਿਆ ਕਿੱਥੋਂ ਆ। ਅਗਰ ਇੰਗਲਿਸ਼ ਦੇ ਵਿੱਚ ਇਜ਼ ਲੱਗ ਰਿਹਾ, ਕਿਤੇ ਆਰ ਲੱਗ ਰਿਹਾ, ਤਾਂ ਲੱਗਿਆ ਕਿਉਂ ਆ? ਜਦੋਂ ਆਪਾਂ ਨੂੰ ਉਹਦਾ ਰੀਜ਼ਨ ਪਤਾ ਹੋਊਗਾ, ਕੰਸੈਪਟ ਕਲੀਅਰ ਹੋਊਗਾ, ਤਾਂ ਆਪਣੇ ਲਈ ਕੁਛ ਵੀ ਔਖਾ ਨਹੀਂ ਆ।
ਬਿਲਕੁਲ, ਇਹ ਜਿਹੜਾ ਤੁਸੀਂ ਪੁਆਇੰਟ ਰੱਖਿਆ ਮੈਥ ਅਤੇ ਰੀਜ਼ਨਿੰਗ ਵਾਲਾ, ਅਤੇ ਇਹਦੇ ਬਾਰੇ ਇੱਕ ਬੜੀ ਪਿਆਰੀ ਚੀਜ਼ ਹੈ ਕਿ ਅਗਰ ਤੁਸੀਂ ਆਪਦੇ ਸਾਰੇ ਕੰਸੈਪਟ ਕਲੀਅਰ ਰੱਖਦੇ ਹੋ ਤਾਂ ਮੈਥ ਅਤੇ ਰੀਜ਼ਨਿੰਗ ਦੇ ਵਿੱਚ ਤੁਸੀਂ full out of full score ਕਰ ਸਕਦੇ ਹੋ, because ਜਿਹੜਾ ਇੰਗਲਿਸ਼ ਹੈ ਉਹਦੇ ਵਿੱਚ ਵਕੈਬ ਕਿਤੋਂ ਵੀ ਆ ਸਕਦੀ ਹੈ, ਜਾਂ ਜੇ ਆਪਾਂ ਜੀਕੇ ਦੀ ਗੱਲ ਕਰੀਏ ਤਾਂ ਜੀਕੇ ਇੱਕ ਬਹੁਤ ਵਾਸਟ ਸਬਜੈਕਟ ਹੈ। ਇਸ ਲਈ ਇਹ ਸਭ ਤੋਂ ਮੇਨ ਮੁੱਖ ਜਿਹੜੀ ਚੀਜ਼ ਹੈ ਕਿ ਆਪਦੇ ਫੰਡਾਮੈਂਟਲਸ ਜਾਂ ਬੇਸਿਕਸ ਜਿਹੜੇ ਤੁਹਾਡੇ ਨੇ, ਉਹਨੂੰ ਜ਼ਰੂਰ ਤੁਸੀਂ ਜਿਹੜਾ ਕਲੀਅਰ ਰੱਖੋ। ਅਤੇ ਬਲਜੀਤ, ਜਦੋਂ ਤੁਸੀਂ ਤਿਆਰੀ ਸਟਾਰਟ ਕੀਤੀ ਅਤੇ ਨਵੇਂ ਨਵੇਂ ਆਪਾਂ ਤਿਆਰੀ ਕਰਦੇ ਹਾਂ ਅਤੇ ਆਪਣੇ ਤੋਂ ਪਹਿਲਾਂ ਬਹੁਤ ਸਾਰੇ aspirant ਇੱਦਾਂ ਦੇ ਹੁੰਦੇ ਆ ਜਿਹੜੇ ਤਿਆਰੀ ਕਰ ਰਹੇ ਹੁੰਦੇ ਨੇ, ਅਤੇ ਉਹ ਚੰਗੇ aspirant ਹੁੰਦੇ ਕਿ ਵਧੀਆ ਤਿਆਰੀ ਹੁੰਦੀ ਹੈ ਉਹਨਾਂ ਦੀ, ਅਤੇ ਤੁਸੀਂ ਜਿਹੜੇ ਕੀ ਸੁਝਾਅ ਦੇਣਾ ਚਾਹੋਗੇ ਕਿ ਜਿਹੜੇ ਓਲਡ ਪਲੇਅਰ ਨੇ ਜਾਂ ਪੁਰਾਣੀ ਤਿਆਰੀ ਕਰ ਰਹੇ aspirant ਨੇ, ਉਹਨਾਂ ਨੂੰ ਕਿਵੇਂ ਕੰਪੀਟ ਕੀਤਾ ਜਾ ਸਕਦਾ ਥੋੜ੍ਹੇ ਸਮੇਂ ਦੇ ਵਿੱਚ?
ਠੀਕ ਹੈ ਜੀ, ਇਹਦੇ ਲਈ ਸਰ ਮੈਂ ਕਹਿਣਾ ਚਾਹੂੰਗੀ ਕਿ ਜਿੱਦਾਂ ਆਪਾਂ ਸਭ ਜਾਣਦੇ ਹਾਂ ਕਿ ਅੱਜ ਦੇ ਟਾਈਮ 'ਤੇ ਲਾਇਬ੍ਰੇਰੀਜ਼ ਭਰੀਆਂ ਪਈਆਂ, ਬੁੱਕਸ ਵੀ ਬਹੁਤ ਆ, ਮਟੀਰੀਅਲ ਵੀ ਬਹੁਤ ਆ ਔਰ ਕੰਪੀਟੀਟਰਸ ਵੀ ਬਹੁਤ ਆ। ਹਰ ਇੱਕ ਬੱਚਾ ਕੰਪੀਟੀਟਿਵ, ਇੱਥੋਂ ਤੱਕ ਕਿ ਬੱਚੇ ਅੱਜ ਉਹ ਟਾਈਮ ਆ ਗਿਆ, ਦੌਰ ਇੱਦਾਂ ਦਾ ਕਿ ਪਲੱਸ 1 ਦੇ ਵਿੱਚ ਹੀ ਇਹ ਡਿਸਾਈਡ ਹੋ ਜਾਂਦਾ ਕਿ ਇੱਕ ਤਾਂ ਆਪਣਾ ਜਿੱਦਾਂ ਆਪਾਂ ਜਾਣਦੇ ਹਾਂ, ਇੱਕ ਆ ਫੋਰਨ, ਇੱਕ ਆ ਗਵਰਮੈਂਟ ਜੋਬ, ਦੋ ਹੀ ਆਪਸ਼ਨਸ ਬਚਦੀਆਂ। ਤਾਂ ਪਲੱਸ 1 ਤੋਂ ਪਲੱਸ 2 ਤੋਂ ਹੀ ਬੱਚੇ ਜਿਹੜੇ ਆ ਉਹ ਆਪਣੀ ਤਿਆਰੀ ਸਟਾਰਟ ਕਰ ਦਿੰਦੇ ਆ।
ਜੀ।
ਤਾਂ ਇਹਦੇ ਨਾਲ ਕੀ ਹੋ ਗਿਆ ਕਿ ਆਪਣੇ ਕੰਪੀਟੀਟਰਸ ਬਹੁਤ ਹੋ ਗਏ ਆ। ਉਹਨਾਂ ਨੂੰ ਕੰਪੀਟ ਕਿੱਦਾਂ ਕਰਨਾ? ਤੁਹਾਡੇ ਆਲੇ ਦੁਆਲੇ ਜਦੋਂ ਤੁਸੀਂ ਸਟੱਡੀ ਕਰਦੇ ਹੋ, ਤਿਆਰੀ ਕਰਦੇ ਹੋ, ਤਾਂ ਤੁਸੀਂ ਆਪਣੇ ਆਲੇ ਦੁਆਲੇ ਜਦੋਂ ਝਾਕੋਗੇ ਤਾਂ ਦੇਖੋਗੇ ਕਿ ਤੁਹਾਡੇ ਨਾਲ ਹੀ ਬਹੁਤ ਸਾਰੇ ਕੈਂਡੀਡੇਟਸ ਤਿਆਰੀ ਕਰ ਰਹੇ ਆ। ਹੁਣ ਉਹਨਾਂ ਨੂੰ ਕੰਪੀਟ ਕਿੱਦਾਂ ਕਰਨਾ, ਇਹ ਸਵਾਲ, ਇਹਦਾ ਆਨਸਰ ਇਹ ਆ ਕਿ ਤੁਸੀਂ ਇਹ ਦੇਖਣਾ ਕਿ ਉਹ ਕਿਹੜੇ ਤਰੀਕੇ ਦੇ ਨਾਲ ਪੜ੍ਹ ਰਹੇ ਆ, ਉਹਨਾਂ ਦਾ ਪੜ੍ਹਨ ਦਾ ਤਰੀਕਾ ਕੀ ਆ ਔਰ ਟਾਈਮਿੰਗ ਕੀ ਆ। ਜਿੱਦਾਂ ਮੈਂ ਸਰ ਆਪਣਾ ਦੱਸਦੀ ਹਾਂ ਕਿ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਪੜ੍ਹੀ ਹਾਂ, ਤਾਂ ਉੱਥੇ ਕੀ ਹੈ ਕਿ ਉੱਥੇ ਲਾਇਬ੍ਰੇਰੀ ਦੇ ਵਿੱਚ ਇੰਨੇ ਕੈਂਡੀਡੇਟਸ ਨੇ, ਇੰਨੇ ਕੈਂਡੀਡੇਟਸ ਨੇ ਜਿਹੜੇ ਦਿਨ ਰਾਤ ਲੱਗੇ ਹੋਏ ਨੇ। ਤਾਂ ਮੇਰਾ ਜਿੱਥੇ ਅਸੀਂ ਬੈਠਦੇ ਸੀ ਲਾਇਬ੍ਰੇਰੀ ਦੇ ਵਿੱਚ, ਜਿੱਥੇ ਸਾਡਾ ਗਰੁੱਪ ਸੀ, ਜਿੱਥੇ ਅਸੀਂ ਪੜ੍ਹਦੇ ਸੀ, ਤਾਂ ਉੱਥੇ ਕੀ ਸੀ, ਜਿਹੜੇ ਵੀ ਕੈਂਡੀਡੇਟਸ ਪੜ੍ਹਦੇ ਸੀ, ਮੈਂ ਉਹਨਾਂ ਦੀ ਟ੍ਰਿਕਸ ਨੂੰ, ਉਹਨਾਂ ਦੇ ਪੜ੍ਹਨ ਦੇ ਤਰੀਕੇ ਨੂੰ ਸਮਝਿਆ ਕਿ ਉਹ ਕਿਹੜੇ ਤਰੀਕੇ ਦੇ ਨਾਲ ਪੜ੍ਹਦੇ ਨੇ ਔਰ ਕਿਹੜਾ ਤਰੀਕਾ ਮੇਰੇ ਲਈ ਸਹੀ ਰਹੂਗਾ, ਉਹਨਾਂ ਨੂੰ ਸਮਝਿਆ। ਫਿਰ ਅਗਰ ਉਹ ਰਾਤ ਨੂੰ 10 ਵਜੇ ਤੱਕ ਪੜ੍ਹ ਰਿਹਾ, ਤਾਂ ਮੈਂ ਆਪਣੀ ਜੋ ਆਪਣਾ ਦੱਸਦਿਆਂ ਸਰ, ਮੈਂ 2 ਵਜੇ ਤੱਕ ਪੜ੍ਹਿਆ, 2:30 ਵਜੇ ਤੱਕ ਪੜ੍ਹਿਆ।
ਜੀ ਜੀ।
ਮੈਨੂੰ ਇਹ ਸੀ ਕਿ ਠੀਕ ਆ, ਇਹ ਮੇਰੇ ਮਤਲਬ ਆਪਾਂ ਕਿਸੇ ਦਾ ਮਾੜਾ ਨਹੀਂ ਸੋਚਦੇ, ਪਰ ਆਪਾਂ ਕੰਪੀਟੀਸ਼ਨ ਲੜ ਰਹੇ ਹਾਂ, ਤਾਂ ਓਬਵੀਅਸ ਹੈ ਕਿ ਕੰਪੀਟੀਸ਼ਨ ਲੜਨ ਦੇ ਲਈ ਆਪਾਂ ਨੂੰ ਆਪਣੇ ਨਾਲ ਦੇ ਤੋਂ ਥੋੜ੍ਹੀ ਜਿਹੀ ਤਿਆਰੀ ਵੱਧ ਰੱਖਣੀ ਪੈਣੀ ਆ। ਤਾਂ ਉਹਦੇ ਲਈ ਜ਼ਰੂਰੀ ਆ ਕਿ ਤੁਸੀਂ ਆਪਣੀ ਸਟੱਡੀ ਨੂੰ ਟਾਈਮ ਜ਼ਿਆਦਾ ਦਿਓ, ਟਾਈਮ ਜ਼ਿਆਦਾ ਦੇਣ ਤੋਂ ਭਾਵ ਇਹ ਨਹੀਂ ਆ ਕਿ ਤੁਸੀਂ ਬੁੱਕਸ ਖੋਲ੍ਹ ਕੇ ਬੈਠੇ ਹੋ ਔਰ ਪੜ੍ਹ ਕੁਛ ਨਹੀਂ ਰਹੇ ਹੋ, ਇੱਦਾਂ ਨਹੀਂ ਕਰਨਾ। ਅਗਰ ਟਾਈਮ ਵੱਧ ਦੇ ਰਹੇ ਹੋ, ਅਗਰ ਅੱਧਾ ਘੰਟਾ ਵੀ ਵੱਧ ਦੇ ਰਹੇ ਹੋ, ਤਾਂ ਅੱਧਾ ਘੰਟਾ ਵੀ ਤੁਹਾਡਾ ਇੱਦਾਂ ਦਾ ਹੋਣਾ ਚਾਹੀਦਾ ਕਿ ਉਹ 5 ਘੰਟਿਆਂ ਦੇ ਬਰਾਬਰ ਹੋਵੇ। ਤਾਂ ਤੁਸੀਂ ਇੰਨੇ ਵਧੀਆ ਤਰੀਕੇ ਦੇ ਨਾਲ ਆਪਣੀ ਜਿਹੜੀ ਤਿਆਰੀ ਹੈ ਉਹਨੂੰ ਰੱਖਣਾ ਹੈ। ਤਾਂ ਜਦੋਂ ਤੁਸੀਂ ਇੱਦਾਂ ਇਸ ਤਰੀਕੇ ਦੇ ਨਾਲ ਆਪਣੀ ਤਿਆਰੀ ਕਰੋਗੇ, ਟਾਈਮ ਵੱਧ ਦਿਓਗੇ, ਕੰਸੈਪਟ ਨੂੰ ਕਲੀਅਰ ਕਰੋਗੇ। ਇੱਕ ਬੱਚਾ ਹੁੰਦਾ ਜੋ ਚੀਜ਼ ਨੂੰ ਰੱਟ ਰਿਹਾ, ਤੁਸੀਂ ਉਹਨੂੰ ਅੱਜ ਉਹਨੂੰ ਟੋਪਿਕ ਪੜ੍ਹਨ ਨੂੰ ਦੇ ਦਿੱਤਾ, ਤੁਸੀਂ ਉਹਨੂੰ ਕਿਹਾ ਕਿ ਆਹ ਮੈਨੂੰ ਟੋਪਿਕ ਸਮਝਾ ਦਿਓ, ਉਹ ਸਮਝਾ ਦੇਣਗੇ, ਪਰ ਉਹਨਾਂ ਨੇ ਰਟਿਆ, ਇਸ ਕਰਕੇ ਉਹ 4-5 ਦਿਨ 'ਚ, ਹਫ਼ਤੇ 'ਚ ਭੁੱਲ ਜਾਣਗੇ। ਪਰ ਜੇ ਤੁਸੀਂ ਕੰਸੈਪਟ ਸਮਝਿਆ ਤਾਂ ਫਿਰ ਕੀ ਹੋਊਗਾ? ਤੁਸੀਂ ਕਦੇ ਵੀ ਨਹੀਂ ਭੁੱਲੋਗੇ। ਤੁਸੀਂ ਕਦੇ 10 ਦਿਨ ਬਾਅਦ ਉਹਨੂੰ, 12 ਦਿਨ ਬਾਅਦ ਵੀ ਖੋਲ੍ਹੋਗੇ ਤਾਂ ਤੁਹਾਨੂੰ ਪਤਾ ਹੋਊਗਾ ਕਿ ਆਹ ਕੰਸੈਪਟ ਆਹ ਚੀਜ਼ ਆ, ਤਾਂ ਇਸ ਕਰਕੇ ਤੁਸੀਂ ਉਸ ਚੀਜ਼ ਨੂੰ ਭੁੱਲੋਗੇ ਨਹੀਂ। ਤਾਂ ਆਪਣੇ ਕੰਸੈਪਟ ਕਲੀਅਰ ਕਰੋ ਆਪਣੇ ਕੰਪੀਟੀਟਰਸ ਤੋਂ ਅੱਗੇ ਜਾਣ ਲਈ। ਕੰਸੈਪਟ ਕਲੀਅਰ ਹੋਊਗਾ, ਤੁਹਾਨੂੰ ਚੀਜ਼ ਯਾਦ ਰਹੂਗੀ, ਯਾਦ ਰਹੂਗੀ ਤਾਂ ਤੁਸੀਂ ਐਗਜ਼ਾਮ ਦੇ ਵਿੱਚ ਆਪਣਾ ਬੈਸਟ ਦਿਓਗੇ। ਜਦੋਂ ਬੈਸਟ ਦਿੱਤਾ ਜਾਊਗਾ ਤਾਂ ਤੁਹਾਡੇ ਐਗਜ਼ਾਮ ਆਪੋ ਆਪ ਹੀ ਕਲੀਅਰ ਹੁੰਦੇ ਜਾਣਗੇ।
ਜੀ, ਇੱਕ ਬੜੀ ਪਿਆਰੀ ਚੀਜ਼ ਜਿਹੜੀ ਹੈ ਬਲਜੀਤ ਨੇ ਸਾਨੂੰ ਦੱਸੀ ਕਿ ਜਿਹੜੇ ਸਾਡੇ ਕੰਪੀਟੀਟਰ ਨੇ, ਸਾਨੂੰ ਉਹਨਾਂ ਦੇ ਬਾਰੇ ਪਤਾ ਹੋਣਾ ਚਾਹੀਦਾ। ਦੂਜੀ ਗੱਲ ਇਹ ਵੀ ਹੈ ਕਿ ਉਹ ਸਾਡੇ ਕੰਪੀਟੀਟਰ ਹੁੰਦੇ ਨੇ, ਸਾਡੇ ਦੁਸ਼ਮਣ ਨਹੀਂ। ਅਤੇ ਸਾਨੂੰ ਜੇ ਉਹਨਾਂ 'ਚ ਕੋਈ ਚੀਜ਼ ਚੰਗੀ ਹੈ, ਉਹਨਾਂ ਨੂੰ ਕੋਈ ਸਬਜੈਕਟ ਚੰਗਾ ਆਉਂਦਾ, ਤਾਂ ਸਾਨੂੰ ਉਹਨਾਂ ਦੇ ਨਾਲ ਬੈਠ ਕੇ, ਉਹਨਾਂ ਦੇ ਨਾਲ ਉਹਨਾਂ ਤੋਂ ਸਿੱਖ ਕੇ ਉਸ ਮੁਕਾਮ ਨੂੰ ਹਾਸਿਲ ਕਰਨ ਲਈ ਆਪਾਂ ਨੂੰ ਅੱਗੇ ਜਾਣਾ ਚਾਹੀਦਾ, ਉਹਨਾਂ ਦੇ ਨਾਲ ਤਿਆਰੀ ਕਰਨੀ ਚਾਹੀਦੀ ਹੈ। ਠੀਕ ਹੈ। ਅਤੇ ਬਲਜੀਤ, ਤੁਹਾਡਾ ਬਹੁਤ ਬਹੁਤ ਧੰਨਵਾਦ ਅਤੇ ਅਸੀਂ ਤੁਹਾਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਕਿ ਤੁਸੀਂ ਇੰਨੇ ਸਟਰਗਲਿੰਗ ਫੇਸ ਤੋਂ ਬਾਅਦ ਇਹ ਮੁਕਾਮ ਹਾਸਿਲ ਕੀਤਾ ਹੈ ਅਤੇ ਇੱਦਾਂ ਹੀ ਵਾਹਿਗੁਰੂ ਜੀ ਦੀ ਮਿਹਰ ਤੁਹਾਡੇ ਉੱਤੇ ਬਣੀ ਰਹੇ ਅਤੇ ਅੱਗੇ ਤੁਸੀਂ ਹੋਰ ਜੋਬਸ ਕਰੈਕ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।